ਲੈ ਬਈ, ਘੋੜੇ ਤਾਂ ਬੜੇ ਵੇਖਿਆ ਸੱਜਣੋ, ਪਰ ਅੱਜ ਤੁਹਾਨੂੰ ਸੱਚੀ ਬੋਤੇ ਜਿੱਡਾ ਘੋੜਾ ਵਿਖਾਉਣ ਲੱਗੇ ਆ, ਬਹੁਤ ਵੱਡਾ ਘੋੜਾ ਵਿਖਾਉਣ ਲੱਗੇ ਆ। ਤੇ ਦੂਜੀ ਗੱਲ ਇਹ ਵੀ ਹੈ ਕਿ ਜਿਵੇਂ ਦਾ ਵੀਰਾਂ ਨੇ ਇਹਨੂੰ ਨਾਂ ਦਿੱਤਾ ਤੇ ਉਵੇਂ ਦੀ ਸ਼ਖਸੀਅਤ ਇਹਦੇ ਬਾਡੇ ਬੂਡੇ ਚੋਂ, ਇਹਦੇ ਚੁੱਸੇ ਚੋਂ ਝਲਕਦੀ ਵੀ ਹੈ। ਤੇ ਉੱਥੇ ਗੱਲ ਸੋਨੇ ਤੇ ਸੁਹਾਗਾ ਇਹ ਵੀ ਹੈ ਕਿ ਜਿੱਥੇ ਏਡੀ ਵੱਡੀ ਹਾਈਟ ਆਪਾਂ ਅਕਸਰ ਹੀ ਦੇਖਦੇ ਹਾਂ ਤੇ ਉੱਥੇ ਬਰੀਕੀਆਂ ਘਟ ਜਾਇਆ ਕਰਦੀਆਂ, ਪਰ ਇਹਨੂੰ ਪਰਮਾਤਮਾ ਨੇ ਬਰੀਕੀਆਂ ਵਾਲੇ ਪਾਸਿਓਂ ਵੀ ਕਿਤੇ ਉੱਨੀ ਇੱਕੀ ਨਹੀਂ ਰਹਿਣ ਦਿੱਤਾ। ਬਹੁਤ ਹੀ ਸੋਹਣਾ ਸੁਨੱਖਾ ਘੋੜਾ ਵਿਖਾਉਣ ਲੱਗੇ ਆ, ਵੱਡੇ ਬਾਡੇ ਦਾ, ਵੱਡੇ ਖਾਨਦਾਨ ਦਾ, ਮਾਂ ਵਾਲੇ ਪਾਸਿਓਂ ਵੀ ਤੇ ਬਾਪ ਵਾਲੇ ਪਾਸਿਓਂ ਵੀ। ਆ ਸੁੰਬ ਸੰਬ ਚੈੱਕ ਕਰੋ ਵੀ ਕਿੱਡੇ ਕਿੱਡਾ ਸੁੰਬ ਲੱਗਿਆ ਹੋਇਆ ਹੈ ਜੀ। ਤੇ ਧੌਲ ਮਾਜਰਾ ਬਾਈਆਂ ਦਾ ਪਿੰਡ ਹੈ, ਸਰਦਾਰ ਹਰਜਿੰਦਰ ਸਿੰਘ ਨੰਬਰਦਾਰ ਤੇ ਵੀਰ ਮਨਦੀਪ ਪੰਧੇਰ ਦਾ ਘੋੜਾ ਹੈ ਸੱਜਣੋ। ਤੇ ਬਾਕੀ ਗੱਲ ਆ ਜਾਂਦੀ ਇਹਦੇ ਖਾਨਦਾਨ ਦੀ, ਮੋਟਾ ਮੋਟਾ ਮੈਂ ਤੁਹਾਨੂੰ ਦੱਸ ਦਿੰਦਾ, ਤੇ ਬਾਕੀ ਇੰਟਰਵਿਊ ਦੇਖਿਓ। ਇੰਟਰਵਿਊ ਦੇ ਵਿੱਚ ਮੈਂ ਨਾ ਵੀ ਪੂਰੀਆਂ ਲਹਿਰਾਂ ਲਾਈਆਂ ਘੋੜੇ ਨੇ, ਸਵਾਦ ਦੀ ਪਰਫਾਰਮੈਂਸ ਦਿੱਤੀ ਹੈ। ਬਾਕੀ ਘੋੜੇ ਦਾ ਨਾਂ ਹੈ ਜੀ ਪਰਬਤ, ਤੇ ਜਿੱਦਾਂ ਦਾ ਨਾਂ ਹੈ ਤੁਹਾਨੂੰ ਦੱਸਿਆ ਕਿ ਉਦਾਂ ਦਾ ਹੀ ਘੋੜਾ ਹੈ। ਤੇ ਬਾਪ ਇਹਦਾ ਹੈਗਾ ਅਲੀ ਗੌਂਡਰਾ, ਹਾਂਜੀ ਅਲੀ ਗੌਂਡਰ ਦਾ ਪੁੱਤ ਹੈ ਸੱਜਣੋ। ਤੇ ਉਮਰ ਇਹਦੀ ਹੈਗੀ ਅਜੇ ਚਾਰ ਸਾਲ, ਤੇ ਹਾਈਟ ਆਪਾਂ ਭਰਾਵਾਂ ਤੋਂ ਵੀਡੀਓ ਦੇ ਵਿੱਚ ਪੁੱਛਣੀ ਹੈ, ਇੰਨਾ ਕਾਕਾ ਆਪਾਂ ਸਸਪੈਂਸ ਰੱਖਣਾ ਹੈ। ਤੇ ਮਾਂ ਹੈਗੀ ਹੈ ਸੱਜਣੋ ਬਾਈ ਮਿੰਟੂ ਵਾਲੇ ਘੋੜੇ ਅਰਜਨ ਦੀ ਧੀ। ਤੇ ਇੰਨੀ ਕੁ ਜਾਣਕਾਰੀ ਤਾਂ ਮੈਂ ਤੁਹਾਨੂੰ ਦੇ ਦਿੱਤੀ, ਬਾਕੀ ਇੰਟਰਵਿਊ 'ਚ ਸੁਣ ਲਿਓ, ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਬਾਕੀ ਧਿਆਨ ਨਾਲ ਗੱਲਾਂ ਸੁਣਿਓ, ਭਰਾਵਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਇੰਟਰਵਿਊ 'ਚ। ਇੱਕ ਗੱਲ ਹੋਰ ਹੈ ਸੱਜਣੋ ਵੱਡੀ, ਇਹਦੇ ਬੱਚੇ ਬੜੇ ਸੋਹਣੇ ਆ ਗਏ, ਚੰਬੀਆਂ ਘੋੜੀਆਂ ਤੋਂ ਵੀ ਬੜੇ ਸੋਹਣੇ ਸਪੌਟਲੈਸ ਬੱਚੇ ਨੁਕਰੇ ਆਏ ਆ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ। ਭਰਾਵਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਵੀਡੀਓ ਸ਼ੇਅਰ ਕਰਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਨਿਰਮਲ ਸਿੰਘ ਗਿੱਲ, ਸੁਖਦੀਪ ਸਿੰਘ ਰੰਧਾਵਾ, ਸਾਬੂ ਸ਼ਾਹ ਕੰਬੋਕੇ, ਅਮਰਤ ਭਾਈਕਾ, ਜਗਦੀਪ ਬਰਾੜ, ਸ਼ਗਨਦੀਪ, ਨੰਬਰਦਾਰ ਸੰਦੀਪ ਸਿੰਘ, ਗੁਰਿੰਦਰ ਜੋਹਲ, ਪਰਮਿੰਦਰਦੀਪ ਸਿੰਘ, ਤਰਵੇਦੀ ਰਮਨ, ਸਰਪੰਚ ਗੁਰਜੀਤ ਖੁਖਰਾਣਾ, ਹਰਪਾਲ ਸਿੱਧੂ। ਆਜੋ ਕਰਦੇ ਆ ਗੱਲਬਾਤ, ਸਾਰੀ ਗੱਲਬਾਤ ਡਿਟੇਲ ਨਾਲ ਸੁਣਿਓ, ਸਾਰੀ ਜਾਣਕਾਰੀ ਥਰਮੇ ਨਾਲ ਲਿਓ। ਆਜੋ ਮਿਲਦੇ ਆ ਵੀਰਿਆਂ ਨੂੰ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਨਵੇਂ ਨਵੀਂ ਭਾਗ ਦੇ ਵਿੱਚ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਭਰਾਵਾਂ ਦਾ ਸਤਿਕਾਰ ਨਾਲ, ਅਦਬ ਨਾਲ ਜੀ ਆਇਆਂ ਆਖਦੇ ਹਾਂ, ਸਵਾਗਤ ਕਰਦੇ ਹਾਂ। ਤੇ ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਠੰਡ ਦੇ ਮੌਸਮ ਦੇ ਵਿੱਚ ਨਿੱਘਾ ਜੀ ਆਇਆਂ ਆਖਦੇ ਹਾਂ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਬਹੁਤ ਹੀ ਬਰੀਕੀ ਵਾਲਾ ਘੋੜਾ ਵਿਖਾ ਕੇ ਹਟਿਆ, ਬਹੁਤ ਵੱਡਾ ਘੋੜਾ ਵਿਖਾ ਕੇ ਹਟਿਆ, ਬਹੁਤ ਸੁਨੱਖਾ ਘੋੜਾ ਵਿਖਾ ਕੇ ਹਟਿਆ। ਮੈਂ ਕਹਿ ਸਕਦਾ ਕਿ ਟਾਹਲੀ ਦੇ ਮੁੱਢ ਵਰਗਾ ਘੋੜਾ ਵਿਖਾ ਕੇ ਹਟਿਆ, ਮਜ਼ਬੂਤ।
ਕਿਹੜੇ ਘੋੜੇ ਦਾ ਪੁੱਤ ਹੈ ਤੇ ਨਾਂ ਇਹਨਾਂ ਰੱਖਿਆ ਹੈ ਜੀ ਪਰਬਤ। ਜਿਹੋ ਜਿਹਾ ਘੋੜੇ ਦਾ ਨਾਂ ਹੈ, ਉਹੋ ਜਿਹੀ ਸ਼ਖਸੀਅਤ ਘੋੜੇ ਦੇ ਵਿੱਚੋਂ ਆਮ ਝਲਕਦੀ ਵੀ ਹੈ। ਬਾਕੀ ਘੋੜੇ ਦਾ ਪਰਫਾਰਮ ਬੜੀ ਤਗੜੀ ਦਿੱਤੀ ਹੈ, ਉਹ ਤੁਹਾਨੂੰ ਸ਼ੁਰੂ ਚ ਵੀ ਮੈਂ ਥੋੜੀ ਜਿਹੀ ਦਿਖਾ ਕੇ ਹਟਿਆ ਝਲਕੀਆਂ ਦੇ ਰੂਪ ਦੇ ਵਿੱਚ। ਬਾਕੀ ਸਾਰੀ ਗੱਲਬਾਤ ਆਪਾਂ ਦੱਸਣੀ ਹੈ। ਤੇ ਬਾਕੀ ਸੋਨੇ ਤੇ ਸੁਹਾਗਾ ਇਹ ਹੈ ਕਿ ਘੋੜੇ ਦੇ ਬੱਚੇ ਬਹੁਤ ਹੀ ਜ਼ਿਆਦਾ ਚੰਗੇ ਆ ਗਏ ਆ। ਨਵੀਂ ਉਮਰ ਦਾ ਘੋੜਾ ਹੈ, ਬਹੁਤ ਘੱਟ ਉਮਰ ਦਾ ਘੋੜਾ ਹੈ ਤੇ ਉੱਚਾ ਲੰਮਾ ਘੋੜਾ ਹੈ। ਕਿੰਨੀ ਹਾਈਟ, ਕਿੰਨੀ ਉਮਰ ਹੈ, ਕਿਹੜਾ ਬਾਪ ਹੈ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਸਾਰੀਆਂ ਕੁੰਡੀਆਂ ਫਰੋਲਣੀਆਂ ਤੇ ਵੀਡੀਓ ਦਾ ਸਵਾਦ ਲੈਣਾ ਹੈ। ਤੇ ਮੇਰੇ ਭਰਾ ਵੀਡੀਓ ਲਾਸਟ ਤੱਕ ਦੇਖਿਓ। ਤੁਹਾਡਾ ਜਿਹੜਾ ਨੈਟ ਪੈਕ ਜਿੰਨਾ ਕੁ ਖਤਮ ਹੋਣਾ, ਤੁਹਾਡਾ ਉਹ ਕਹਿਦਾ ਵੀ ਵਾਪਸ ਆ ਜਾਊਗਾ, ਤੁਹਾਨੂੰ ਦਸ ਗੁਣਾ ਜ਼ਿਆਦਾ ਸਵਾਦ ਆਊਗਾ। ਕਹਿਣ ਦਾ ਭਾਵ ਇਹ ਹੈ। ਆਪਾਂ ਪਹੁੰਚਿਆ ਪਿੰਡ ਹੈ ਜੀ ਧੌਲ ਮਾਜਰਾ, ਜ਼ਿਲ੍ਹਾ ਹੈ ਲੁਧਿਆਣਾ, ਤੇ ਵੀਰ ਮਨਦੀਪ ਸਿੰਘ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਸਰਦਾਰ ਹਰਜਿੰਦਰ ਸਿੰਘ ਜੀ ਨੰਬਰਦਾਰ ਸਾਹਿਬ, ਤੇ ਵੀਰ ਮਨਦੀਪ ਪੰਧੇਰ ਹੈ, ਇੱਧਰ ਵੀਰ ਆਪਣਾ ਗਰੇਵਾਲ ਸਾਹਿਬ ਤੇ ਨਾਲ ਉਹਨਾਂ ਦੇ ਸੱਜਣ ਮਿੱਤਰ ਭਰਾ ਬੈਠੇ ਆ। ਸਾਰਿਆਂ ਨੂੰ ਪਹਿਲਾਂ ਸਵਾਗਤ ਕਰਦੇ ਆ, ਫਿਰ ਸਾਰੀਆਂ ਕੁੰਡੀਆਂ ਫਰੋਲਦੇ ਆ। ਤੇ ਬੇਨਤੀ ਇਹੀ ਹੈ, ਦੋ ਕੰਮ ਜ਼ਰੂਰ ਕਰਿਓ, ਇੱਕ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਦੂਜਾ ਜੇ ਕੋਈ ਘੋੜੀ ਭਰਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਤੇ ਬਾਈ ਹੋਣਾ ਦੇ ਨੰਬਰ ਤੇ ਲਾ ਕੇ ਤੇ ਤੁਸੀਂ ਸਰਵਿਸ ਵੀ ਲੈ ਸਕਦੇ ਹੋ। ਕਿੰਨੀ ਫੀਸ ਹੈ ਉਹ ਵੀ ਆਪਾਂ ਪੁੱਛਦੇ ਹਾਂ, ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਸੁ- ਸੁੱਖ ਵੀਰੇ, ਤੁਹਾਡਾ ਪਹਿਲਾਂ ਤਾਂ Aam ton khaas channel ਦਾ ਬਹੁਤ ਬਹੁਤ ਸਵਾਗਤ ਸਾਡੇ ਕੋਲੇ ਆਉਣ ਤੇ।
ਜੀ। ਧੰਨਵਾਦ ਬਾਈ। ਹੋਰ ਪੰਧੇਰ ਸਾਹਿਬ ਕਿਵੇਂ ਹੋ, ਕਾਇਮ ਹੋ?
ਬਹੁਤ ਵਧੀਆ ਬਾਈ।
ਬਾਈ ਘੋੜਾ ਤਾਂ ਅੱਗ ਕੱਢਦਾ ਹੈ, ਤੂੰ ਮਾੜਾ ਮਾੜਾ ਕੰਬੀ ਜਾਂਦਾ, ਇਹ ਕੀ ਚੱਕਰ ਹੈ?
ਹਾਂਜੀ। ਨਹੀਂ ਨਹੀਂ, ਠੀਕ ਆ ਬਾਈ।
ਹੈਂ ਖਰਾਕ ਉਹਦੀ ਜਦ ਮੈਨੂੰ ਲੱਗਦਾ ਵੀ ਆਪਦੇ ਵੰਡੇ ਦੇ ਵੀ ਬਦਾਮ ਬਦੂਮ ਉਧਰ ਹੀ ਤੁੰਨੀ ਜਾਂਦੇ ਹੈ।
ਐ ਉਹ ਦੇਣੇ ਹੀ ਪੈਂਦੇ ਆ ਬਾਈ ਫਿਰ।
ਹਾਂ, ਹੋਰ ਸੁਣਾਓ ਘਰ ਪਰਿਵਾਰ ਕਿੱਦਾਂ, ਸਿਹਤਾਂ ਕਾਇਮ ਹੈ ਜੀ?
ਹੂੰ, ਐਨ ਵਧੀਆ ਬਾਈ, ਸਭ ਵਧੀਆ ਬਾਈ, ਤੁਸੀਂ ਦੱਸੋ।
ਬਹੁਤ ਵਧੀਆ ਬਾਈ। ਅੱਛਾ ਬਾਈ, ਪਹਿਲਾਂ ਦਾ ਸਵਾਲ ਮੈਂ ਤੈਨੂੰ ਕਰੂੰਗਾ, ਫਿਰ ਮੈਂ ਬਾਈ ਵੱਲੇ ਜਾਊਂਗਾ, ਤੁਹਾਡੇ ਫਾਦਰ ਸਾਹਿਬ ਵੱਲੇ। ਗੱਲ ਇਹੀ ਫਿਰ ਸ਼ੁਰੂ ਤੋਂ ਸਵਾਲ ਇਹੀ ਹੁੰਦਾ ਹੈ ਕਿ ਯਾਰ ਘੋੜੀਆਂ ਵੱਲ ਕਿੱਦਾਂ ਆ ਗਏ, ਘੋੜਾ ਰੱਖਣ ਦਾ ਕਿਵੇਂ ਵਿਚਾਰ ਬਣ ਗਿਆ ਤੇ ਕਿੰਨਾ ਕੁ ਟਾਈਮ ਹੋ ਗਿਆ ਜੀ ਇੱਧਰ ਲਾਈਨ ਨਾਲ ਜੁੜਿਆ ਨੂੰ?
ਘੋੜੀਆਂ ਵਾਲਾ ਬਾਈ ਜੇ ਗੱਲ ਕਰੀਏ ਆਪਾਂ ਤਾਂ ਖਾਨਦਾਨ ਤੋਂ ਹੀ ਚੱਲਿਆ ਆਉਂਦਾ। ਪਹਿਲਾਂ ਪੜਦਾਦਾ ਜੀ ਹੁਣੀ ਘੋੜੀਆਂ ਪਾਕਿਸਤਾਨ 'ਚ ਰੱਖਦੇ ਸੀ, ਤੇ ਪਹਿਲਾਂ ਪੜਦਾਦਾ ਜੀ ਹੁਣੀ ਆਪਣੇ ਘੋੜੀਆਂ ਦੇ ਪੋਲੋ ਦੇ ਪਹਿਲਾਂ ਕੋਚ ਰਹੇ ਨੇ ਆਪਦੇ ਟਾਈਮ 'ਚ ਘੋੜੀਆਂ ਦੇ।
ਅੱਛਾ ਜੀ, ਅੱਛਾ ਜੀ, ਜੀ, ਓਕੇ ਜੀ।
ਤੇ ਉਦੋਂ ਅੱਗੇ ਆਪਾਂ ਨੂੰ ਯਾਨੀ ਕਿ ਹੁਣ ਹੋ ਗਏ ਸੱਤ ਅੱਠ ਸਾਲ ਤੋਂ ਇੱਥੇ ਆਪਣੇ ਜੋ।
ਨਹੀਂ ਲਗਾਤਾਰ ਤਾਂ ਘੋੜਿਆਂ ਦੀ ਬਣੀ ਰਹੀ, ਘੋੜਾ ਘਰ ਚੋਂ ਗਿਆ ਨਹੀਂ।
ਹਾਂ, ਥੋੜਾ ਵਿੱਚ ਗੈਪ ਪੈਂਦਾ ਰਿਹਾ।
ਅੱਛਾ ਓਕੇ।
ਹਾਂਜੀ, ਤੇ ਹੁਣ ਆਪਾਂ ਨੂੰ ਉਰੇ ਹੋ ਗਏ ਸੱਤ ਅੱਠ ਸਾਲ।
ਹੁਣ ਕਿੰਨੀ ਕਿਹੜੀ ਸੰਨ 'ਚ ਰੱਖੇ ਸੀ ਬਾਈ?
ਹੁਣ ਆਪਾਂ ਸੋਲਾਂ ਚ ਰੱਖੇ ਸੀ ਬਈ।
ਘੋੜੀਆਂ ਪਹਿਲਾਂ ਲਿਆਂਦੀਆਂ ਸੀ ਕਿ ਘੋੜਾ ਲਿਆਂਦਾ?
ਘੋੜੀ ਬੱਚੀ ਪਾਲੀ ਸੀ ਬਈ, ਆ ਪਿੱਛੇ ਫਿਰਦੀ ਆਪਣੇ, ਹਾਂ, ਰਾਣੀ ਸੁੰਦਰਾ।
ਆ ਜਿਹੜੀ ਪਿੱਛੇ ਕਾਲੀ ਹੈ ਜੀ। ਅੱਛਾ, ਇਹ ਰਾਣੀ ਸੁੰਦਰਾ ਹੈ ਤੇ ਇਹ ਵਾਹ ਜੀ ਵਾਹ।
ਹਾਂ ਬਈ, ਚੈਂਪੀਅਨ ਘੋੜੀ ਰਹੀ ਹੈ।
ਅੱਛਾ, ਇਹ ਘੋੜੀ ਦਾ ਬਾਇਓਡਾਟਾ ਮਾੜਾ ਜਿਹਾ ਕੀ ਹੈ, ਸ਼ਾਰਟ ਚ ਦੱਸ ਦਈਏ।
ਇਹ ਰੈਂਬੋ ਘੋੜੇ ਦੀ ਬੱਚੀ ਹੈ ਜੀ ਆਪ ਤੇ।
ਆ ਜੋਧਾ ਵਾਲੇ ਦੀ
ਹਾਂ, ਮਾਂ ਇਹਦੀ ਸ਼ਾਨਦਾਰ ਘੋੜੇ ਦੀ।
ਬਾਈ ਰੂਪ ਹੋਣਾ ਤਾਂ ਜਿਹੜਾ ਹੁੰਦਾ ਸੀ ਜੋ, ਹਾਂ ਕਾਲੇ ਹੋਣਾ, ਹਾਂ ਬਹੁਤ ਚੰਗਾ ਘੋੜਾ ਜੀ।
ਹਾਂ, ਜੋਧਾਂ ਜੀ ਹੈਗਾ ਹੱਲੇ ਵੀ ਘੋੜਾ ਜੀ। ਹਾਂ, ਉਮਰ ਹੋ ਗਈ ਜਾਣੀ ਕਿ ਘੋੜੇ ਦੀ ਹੁਣ।
ਹਾਂ ਅੱਛਾ, ਉਹ ਘੋੜੇ ਦੀ ਬੱਚੀ ਹੈ ਇਹ।
ਹਾਂਜੀ, ਉਹ ਘੋੜੇ ਦੀ ਬੱਚੀ।
ਅੱਛਾ, ਇਹ ਕਿੰਨੇ ਚਿਰ ਦੀ ਹੋ ਗਈ ਵੈਸੇ?
ਇਹ ਸੱਤ ਸਾਲ ਦੀ ਹੋ ਗਈ ਬਈ।
ਤੇ ਬਰੀਡਿੰਗ ਲੈ ਰਹੇ ਇਹਦੇ ਤੋਂ?
ਹਾਂ ਬਈ, ਇਹ ਤੋਂ ਬਈ ਦੋ ਬੱਚੇ ਲਏ ਨੇ।
ਕਿੰਨੇ ਬੱਚੇ ਲੈ ਲਏ ਤੋਂ? ਹੂੰ ਜੀ।
ਹਾਂ, ਸੇਲ ਹੋ ਗਏ ਬੱਚੇ, ਤੇ ਹੁਣ ਇਹਨੂੰ ਫੇਰ ਮੇਟ ਕਰਾਉਣਾ।
ਹੁਣ ਹੁਣ ਕਰਵਾਉਣਾ ਅਜੇ ਮੌਕੇ ਦੀ ਖਾਲੀ ਹੈ।
ਹਾਂਜੀ ਹਾਂਜੀ ਹਾਂਜੀ।
ਇਹਦਾ ਕੋਈ ਵਿਚਾਰ ਬਣਦਾ ਦੇਣ ਦੂਣ ਦਾ ਕਿ ਜਾਂ ਰੱਖੋਗੇ?
ਨਹੀਂ ਨਹੀਂ ਬਈ, ਇਹ ਤਾਂ ਘਰੇ ਹੀ ਰੱਖੇ।
ਰੱਖੋਗੇ ਜੀ।
ਹਾਂ
ਅੱਛਾ, ਹੁਣ ਆਪਾਂ ਆਏ ਨੇ ਘੋੜੇ ਤੇ। ਪਹਿਲਾਂ ਤਾਂ ਬਾਈ ਮੁਬਾਰਕਾਂ ਸਾਰੇ ਭਰਾਵਾਂ ਨੂੰ, ਘੋੜਾ ਬਹੁਤ ਚੰਗਾ ਹੈ।
ਹਾਂ, Thank you ਬਾਈ।
ਨੋ ਡਾਊਟ। ਇੱਕ ਨਾ ਘੋੜੇ ਦੀ ਵੀਡੀਓ ਕਲਿੱਪ ਬੜੀ ਵਾਇਰਲ ਹੋਈ ਸੀ ਜਿਹੜਾ ਤੁਸੀਂ ਊਠ ਦੇ ਨਾਲ ਖਿਲਾਰਿਆ ਸੀਗਾ, ਉਹ ਵਿਚਾਰ ਕਿੱਦਾਂ ਬਣ ਗਿਆ ਵੀ ਯਾਰ ਤੁਸੀਂ ਥੱਲੇ ਉੱਤੋਂ ਲਿਖਿਆ ਸੀ ਵੀ ਪਤਾ ਨਹੀਂ ਊਠ ਜਿੱਡਾ ਘੋੜਾ ਜਾਂ ਕੁਛ ਇਦਾਂ ਦੀ ਲਾਈਨ ਸੀਗੀ ਉਹ ਅੱਜ ਤੋਂ ਮੇਰੇ ਖਿਆਲ।
ਹਾਂ, ਊਂਠ ਨਾਲ। ਹਾਂ ਬਾਈ। ਹਾਂ, ਨਹੀਂ, ਆਪਾਂ ਨਹੀਂ ਲਿਖਿਆ ਜੀ, ਉਹ ਕਮੈਂਟ ਆ ਰਹੇ ਸੀ ਥੱਲੇ।
ਅੱਛਾ,
ਹਾਂ, ਆਪਾਂ ਤਾਂ ਵੈਸੇ ਹੀ ਇਧਰੋਂ ਆ ਗਏ ਸੀਗੇ ਊਂਠ ਤੇ ਇਧਰੋਂ ਅਸੀਂ ਗੇੜਾ ਦਵਾਉਣ ਜਾ ਰਹੇ ਸੀ ਘੋੜੇ ਦਾ।
ਹੂੰ, ਅੱਛਾ, ਉਹਨਾਂ ਨੂੰ ਵੇਖ ਕੇ ਤੇ ਤਣ ਕੇ ਖੜ ਗਿਆ।
ਹਾਂ, ਮੂਹਰੇ ਚਲੇ ਗਏ, ਜਾਣੀ ਕਿ ਅੱਗੇ ਲੱਗ ਗਿਆ ਜਾ ਕੇ, ਤੇ ਉੱਦਾਂ ਸ਼ਾਟ ਲੈ ਲਏ ਥੋੜੇ ਜਿਹੇ ਵੀਡੀਓ ਤੇ।
ਹਾਂ ਹਾਂ, ਉਹ ਵੀ ਮਿਲੀਅਨ ਚ ਗਈ ਸੀ ਮੇਰੇ ਹਿਸਾਬ ਨਾਲ ਵੀਡੀਓ, ਬਹੁਤ ਭਰਾਵਾਂ ਨੇ ਹਾਂ ਪਸੰਦ ਕੀਤੀ ਵੀਡੀਓ
ਕਾਫੀ ਵਾਇਰਲ ਹੋ ਗਈ ਸੀ, ਬਹੁਤ ਬਹੁਤ ਮੈਸੇਜ ਆਏ ਵੀਰਾਂ ਦੇ, ਬਹੁਤ ਵਧੀਆ ਘੋੜਾ ਬਈ।
ਜੀ। ਅੱਛਾ, ਨਾ ਇਹ ਘੋੜੇ ਦਾ ਛੋਟੇ ਹੁੰਦੇ ਹੀ ਰੱਖਤਾ ਸੀ ਪਰਬਤ ਕਿ ਜਾਂ ਬਾਅਦ ਚ ਰੱਖਿਆ?
ਨਹੀਂ, ਪਹਿਲਾਂ ਤਾਂ ਇਹਦਾ ਜਦੋਂ ਆਪਾਂ ਲੈ ਕੇ ਆਂਦਾ ਉਦੋਂ ਬੱਚਾ ਹੀ ਸੀਗਾ ਇਹ, ਪੰਜ ਕੁ ਮਹੀਨੇ ਦਾ ਸੀ, ਤੇ ਉਦੋਂ ਬਾਅਦ ਹੀ ਆਪਾਂ ਹੀ ਉਰੇ ਲਿਆ ਕੇ ਰੱਖਿਆ ਨਾਮ ਇਹਦਾ।
ਹੂੰ ਜੀ। ਨਾਂ ਰੱਖਣ ਦਾ ਉਦੋਂ ਜਦੋਂ ਕਿੰਨੇ ਚਿਰ ਦਾ ਲਿਆਏ ਸੀ ਤੁਸੀਂ?
ਇਹ ਛੇ ਪੰਜ ਛੇ ਕੁ ਮਹੀਨੇ ਦਾ ਹੀ ਬਈ।
ਉਦੋਂ ਇਹਦੇ ਚ ਝਲਕੀ ਪੈਂਦੀ ਸੀ ਜਾਂ ਤਜਰਬਾ ਕੀ ਕਹਿੰਦਾ ਸੀ ਜਾਂ ਸਰਦਾਰ ਹਰਜਿੰਦਰ ਸਿੰਘ ਦੀ ਅੱਖ ਕੀ ਕਹਿੰਦੀ ਸੀ ਕਿ ਯਾਰ ਅੱਗੇ ਜਾ ਕੇ ਪਰਬਤ ਨਾਂ ਰੱਖਣਾ ਹੈ, ਪਰਬਤ ਵਰਗਾ ਬਣੂਗਾ? ਕੁਛ ਤਾਂ ਦੱਸਿਆ ਹੀ ਹੋਊਗਾ।
ਹਾਂ ਬਈ, ਹਾਂ ਦਿਖਿਆ ਬਈ ਇਹਦੇ ਚ ਸਾਨੂੰ।
ਹਾਂ, ਕਿੱਦਾਂ ਦੀ ਦਿੱਖ ਦਿਖਾਉਂਦਾ ਸੀ ਇਹ?
ਦੇਖਿਆ ਜਾਣੀ ਕਿ ਉਦੋਂ ਹੀ ਇਹਦੀ ਖੜਨੀ ਖੁੜਨੀ ਬਾ ਕਮਾਲ ਸੀ ਬਈ, ਦੱਸ ਰਿਹਾ ਸੀ ਉਦੋਂ ਹੀ ਵੀ ਬਹੁਤ ਅੱਗੇ ਜਾ ਕੇ ਚੰਗਾ ਘੋੜਾ ਤਿਆਰ ਹੋਊ।
ਹੂੰ ਜੀ। ਅੱਛਾ, ਇਹਦਾ ਬਾਪ ਕਿਹੜਾ ਜੀ ਹੁਣ?
ਬਾਪ ਇਹਦਾ ਅਲੀ ਗੌਂਡਰ ਬਈ, ਸੁਨਾਮ ਵਾਲਾ।
ਆ ਅੱਛਾ, ਬਾਈ ਕਾਬਲੋਂ ਵਾਲਾ।
ਹਾਂ, ਕਾਬਲ ਹੁਣ ਵਿਕ ਕੇ ਉੱਥੇ ਚਲੇ ਗਏ ਮੁਕਤਸਰ ਬਈ।
ਹੂੰ ਜੀ। ਉਹ ਘੋੜਾ ਮੈਂ ਵੀ ਫਰਮਾਇਆ ਅਲੀ ਗੌਂਡਰ, ਤੇ ਅਲੀ ਗੌਂਡਰ ਨੇ ਕਿੱਦਾਂ ਦੀ ਬਰੀਡਿੰਗ ਕੀਤੀ ਉਹ ਵੀ ਕਿਸੇ ਅੱਖ ਤੋਂ ਲੁਕੀ ਨਹੀਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਇਹ ਵੀ ਹੈ।
ਹੂੰ ਹਾਂ ਬਈ, ਇਹ ਵੀ
ਦੂਜੇ ਬੱਚਿਆਂ ਨਾਲੋਂ ਅਲੀ ਗੌਂਡਰ ਦੇ ਨਾਲੋਂ ਇਹਦੇ ਵਿੱਚ ਕੀ ਵੱਖਰਾ ਪਾਣਾ ਮਨਦੀਪ?
ਇਹਦੇ ਚ ਬਾਈ ਇੱਕ ਤਾਂ ਹਾਈਟ ਬਹੁਤ ਆ, ਬਿਊਟੀ ਬਹੁਤ ਆ, ਹਾਈਟ ਦੇ ਨਾਲ ਨਾਲ ਬਿਊਟੀ ਵੀ ਬਹੁਤ ਆ, ਜਿਵੇਂ ਕੰਨਾਂ ਦੀ ਬਿਊਟੀ, ਨੈਕ ਦੀ ਤੇ ਪਿੱਠ ਪੁੜਾ, ਜਿਵੇਂ ਵੀ ਸਾਰਾ ਸਟਰਕਚਰ ਬਹੁਤ ਸੋਹਣਾ, ਖੁੱਲਾ ਡੁੱਲਾ ਘੋੜਾ ਜੀ।
ਹਾਂ, ਹੂੰ, ਕੰਨ ਕੁੰਨ ਬਹੁਤ ਕੁੰਡੀ। ਹਾਂ, ਹੂੰ ਜੀ, ਗਰਦਨ ਬਹੁਤ ਹੈ। ਹਾਂ, ਮਾਰਵਾੜੀ ਕਹਿ ਦਈਏ, ਰੰਗ ਇੱਕ ਚਿੱਟਾ ਹੈ, ਖੁੱਲਾ ਡੁੱਲਾ ਤੁਹਾਡੀ ਗੱਲ ਹੁਣ ਘੋੜਾ ਹੈ ਤੇ ਮਾਰਵਾੜੀ ਕਰੈਕਟਰ ਦਾ ਘੋੜਾ ਹੈ।
ਹੂੰ ਮਾਰਵਾੜੀ ਕਰੈਕਟਰ ਹੈ।
ਬਾਕੀ ਬੱਚਿਆਂ ਦੀ ਗੱਲ ਵੀ ਆਪਾਂ ਮਨਦੀਪ ਕਰਾਂਗੇ। ਹੁਣ ਗੱਲ ਆ ਜਾਂਦੀ ਹੈ ਵੀ ਇਹਦੀ ਮਾਂ ਵਾਲੀ ਲਾਈਨ ਦੀ, ਮਾਂ ਕਿਹੜੀ ਲਾਈਨ ਦੀ ਹੈ, ਕਿੱਦਾਂ ਦੀ ਘੋੜੀ ਸੀ, ਨੁਕਰੀ ਸੀ ਜਾਂ ਚੰਬੀ ਸੀ ਜਾਂ ਕਿਹੜੀ ਸੀ ਤੇ ਕਿੰਨੀ ਹਾਈਟ ਸੀ?
ਹਾਂਜੀ, ਇਹ ਇਹਦੀ ਮਾਂ ਬਾਈ ਬਾਹਠ ਇੰਚ ਦੀ ਨੁਕਰੀ ਘੋੜੀ ਸੀ, ਉਹ ਸੁਨਾਮ ਹੀ ਸੀਗੀ ਘੋੜੀ, ਉੱਥੋਂ ਹੀ ਆਇਆ ਸੀ ਇਹ।
ਅੱਛਾ ਜੀ ਜੀ।
ਤੇ ਉਹ ਅਰਜਨ ਘੋੜੇ ਦੀ ਬੱਚੀ ਬਾਈ ਮੈਂਟੂ ਵਾਲੇ ਦੀ, ਵੱਡੇ ਘੋੜੇ ਦੀ।
ਅੱਛਾ, ਬਾਈ ਉਹਨਾਂ ਕੋਲੇ ਵੱਡਾ ਘੋੜਾ ਜਿਹੜਾ ਅਰਜੁਨ ਹੁੰਦਾ ਸੀ, ਵਾਹ ਜੀ ਵਾਹ, ਉਹ ਵੀ ਆਪਦੇ ਆਪ ਚ ਬ੍ਰਾਂਡ।
ਹਾਂ ਜੀ, ਉਹਦੀ ਬੱਚੀ ਬ੍ਰਾਂਡ ਸੀਗੀ।
ਤੇ ਉਧਰੋਂ ਮੰਨ ਲਾ ਅਲੀ ਗੌਂਡਰ ਨੇ ਵੀ ਕੇਲੀ ਗੱਡੇ ਆ, ਤੇ ਉਧਰੋਂ ਜਿਹੜੇ ਇਹ ਕਿੱਲ ਗੱਡ ਰਿਹਾ ਉਹ ਤੁਹਾਨੂੰ ਅੱਗੇ ਦਿਖਾਉਨੇ ਆ।
ਸਹੀ।
ਅੱਛਾ ਨੰਬਰਦਾਰ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਆਉਣ ਤੇ।
ਧੰਨਵਾਦ ਜੀ।
ਹਾਂ ਜੀ, ਬਾਕੀ ਜਿੰਨੇ ਸੱਜਣ ਦੇਖਦੇ ਨੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹੋਰ ਸੁਣਾਓ ਜੀ, ਕਾਇਮ ਹੋ? ਮੁਬਾਰਕਾਂ ਭਾਈ, ਮੁਬਾਰਕਾਂ ਸਾਰੇ ਵੀਰਾਂ ਨੂੰ ਮੁਬਾਰਕਾਂ ਜੀ।
ਪਰਮਾਤਮਾ ਕਰੇ ਸਾਰਿਆਂ ਦੇ ਖੁਸ਼ੀਆਂ ਲੈ ਕੇ ਆਵੇ ਪਰਮਾਤਮਾ ਨਵਾਂ ਸਾਲ।
ਜੀ ਹਾਂ, ਅੱਜ ਅਸੀਂ ਨਵੇਂ ਸਾਲ ਦੀ ਪਹਿਲੀ ਵੀਡੀਓ ਬਾਈ ਜੀ ਹੋਣਾ ਦੀ ਸ਼ੂਟ ਕੀਤੀ ਹੈ। ਇੱਕ ਤਰੀਕ ਹੈ ਅੱਜ, ਨਵੇਂ ਸਾਲ ਦਾ ਪਹਿਲਾ ਦਿਨ ਹੈ ਤੇ ਦੋ ਹਜ਼ਾਰ ਪੱਚੀ ਦੀ ਪਹਿਲੀ ਵੀਡੀਓ ਬਾਈ ਹੋਣਾ ਦੀ ਸ਼ੂਟ ਕਰੀ ਹੈ।
ਤੇ ਤੁਸੀਂ ਵੀ ਪਿਆਰ ਸਤਿਕਾਰ ਦਿੰਦੇ ਹੋ, ਤੁਹਾਡਾ ਵੀ ਬੜਾ ਧੰਨਵਾਦ ਹੈ, ਪੁੱਜ ਕੇ ਆਪਾਂ ਨੂੰ ਸਪੋਰਟ ਕਰਦੇ ਹੋ। ਤੇ ਅਸੀਂ ਆਸ ਤੇ ਅਰਦਾਸ ਕਰਦੇ ਹਾਂ, ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਪਰਿਵਾਰ ਬਹੁਤ ਚੰਗਾ ਹੈ, ਪਰਿਵਾਰ ਨੇ ਘੋੜਾ ਤਿਆਰ ਕੀਤਾ ਹੈ ਤੇ ਤੁਹਾਨੂੰ ਜੇ ਪਸੰਦ ਆਇਆ ਹੈ, ਬਾਈ ਜੀ ਹੁਣਾਂ ਦੀਆਂ ਗੱਲਾਂ ਬਾਤਾਂ ਚੰਗੀਆਂ ਲੱਗਣ ਤੇ ਵੀਰ ਮੇਰੇ ਜ਼ਰੂਰ ਯਾਰ ਆਪਦਾ ਹੱਥ ਨਾ ਇਹਨਾਂ ਦੇ ਸਿਰ ਤੇ ਭਰਾਵਾਂ ਦੇ ਵੀ ਰੱਖਿਓ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ ਤੇ ਵੀਡੀਓ ਸ਼ੇਅਰ ਕਰਿਓ। ਤੇ ਫਿਰ ਕਹਿਣਾ ਵੀ ਜੇ ਕੋਈ ਘੋੜੀ ਕਿੱਦੇ ਵੀ ਤੁਹਾਡੀ ਕਿੱਦਾਂ ਦੀ ਵੀ ਖੜੀ ਹੈ, ਬੱਚੇ ਤੁਹਾਨੂੰ ਵਿਖਾਉਂਦੇ ਆ, ਤੇ ਭਾਈ ਜੇ ਮਿਲਾਉਣਾ ਚਾਹੁੰਦੇ ਹੋ ਤੇ ਤੁਸੀਂ ਬੇਚਿੰਤ ਹੋ ਕੇ ਵੀਰਾਂ ਨੂੰ ਫੋਨ ਕਰ ਲਿਓ, ਕੋਈ ਚੱਕਰ ਨਹੀਂ, ਤੁਹਾਡਾ ਮਾਣ ਤਾਣ ਪੂਰਾ ਹੋਊਗਾ। ਅੱਛਾ ਨੰਬਰਦਾਰ ਸਾਹਿਬ, ਗੱਲ ਐਵੇਂ ਆ ਵੀ ਪਰਿਵਾਰ ਦੇ ਵਿੱਚ ਜਿੱਦਾਂ ਤੁਹਾਡੇ ਫਾਦਰ ਸਾਹਿਬ ਨੇ, ਬਾਈ ਦੇ ਦਾਦਾ ਜੀ ਨੇ ਘੋੜੇ ਰੱਖੇ, ਤੁਸੀਂ ਕਿੰਨਾ ਚਿਰ ਗੈਪ ਪਾਇਆ ਤੇ ਹੁਣ ਜੇ ਬਣਿਆ ਵਿਚਾਰ ਤੇ ਹੁਣ ਕਿਹੜੀ ਚੀਜ਼ ਨੇ ਟੱਚ ਕੀਤਾ ਵੀ ਹੁਣ ਮੰਨ ਲਓ ਸਹੀ ਮੌਕਾ, ਸਹੀ ਟਾਈਮ ਹੈ?
ਹਾਂਜੀ ਹਾਂਜੀ, ਸਾਡੇ ਤਾਂ ਜੀ ਅਸੀਂ ਤਾਂ ਆਪ ਤਾਂ ਰਹੇ, ਜਿਵੇਂ ਕੰਪੈਨਾਂ ਸੀਗੀਆਂ ਸਾਡੇ ਕੋਲੇ, ਕੰਪੈਨਾਂ ਤੇ ਖੇਤੀਬਾੜੀ 'ਚ ਉਧਰ ਲੱਗੇ ਰਹੇ ਤੇ ਸਾਤੋਂ ਤਾਂ ਨਹੀਂ ਰੱਖ ਹੋਏ ਘੋੜੇ ਪਹਿਲਾਂ।
ਹਾਂਜੀ ਜੀ ਜੀ।
ਸ਼ੌਂਕ ਸੀਗਾ, ਜਾਣੀ ਉਹੀ ਸੁਣਦੇ ਹੁੰਦੇ ਸੀ ਗੱਲਾਂ ਬਾਪੂ ਜੀ ਉਹਨਾਂ ਦੀਆਂ।
ਹਾਂ।
ਤੇ ਉਦੋਂ ਬਾਅਦ ਫਿਰ ਇਹਨਾਂ ਨੂੰ ਜੋਬਨਾ ਤੇ ਮਨਦੀਪ, ਇਹਨਾਂ ਨੂੰ ਪਿਆ ਸ਼ੌਂਕ।
ਅੱਛਾ ਅੱਛਾ, ਬਾਈ ਹੁਣ ਬ੍ਰਦਰ ਨੇ
ਹਾਂ ਬ੍ਰਦਰ,
ਹਾਂ ਹਾਂ, ਦੋ
ਦੋ ਬ੍ਰਦਰ ਕਿ ਤਿੰਨ ਆ ਜੀ?
ਦੋ ਹੀ ਬ੍ਰਦਰ।
ਦੋ ਬ੍ਰਦਰ ਆ ਜੀ।
ਹਾਂ ਜੀ, ਇਹਨਾਂ ਨੂੰ ਸ਼ੌਂਕ ਪਿਆ, ਇਹਨਾਂ ਨੇ ਰਾਣੀ ਸੁੰਦਰਾਂ ਲਈ।
ਹਾਂ
ਚਲੋ ਇਹ ਸੋਹਾਂ 'ਚ ਜਿੱਤਣ ਲੱਗ ਗਈ, ਉੱਥੋਂ ਸ਼ੌਂਕ ਵੱਧ ਗਿਆ।
ਹਾਂ ਜੀ, ਹਾਂ, ਕਿਹੋ ਜਿਹਾ ਹੁਣ ਮੂਡ ਵੇਖ ਕੇ ਨਾ ਮਨ ਦੇ ਵਲਵਲੇ ਕਿਵੇਂ ਦੇ ਆ ਨੰਬਰਦਾਰ ਸਾਹਿਬ?
ਹਾਂ, ਜਾਨੂੰ ਫਿਰ ਪਰਬਤ ਆ ਗਿਆ, ਇਹ ਤੁਹਾਨੂੰ ਦੀਂਦਾ ਹੀ ਆ ਕਹੇ ਜਾ। ਹਾਂ
ਕੋਈ ਵੇਖ ਕੇ ਅੱਕ ਰੂਹ ਨੂੰ ਠਾਰ ਪਹੁੰਚਦੀ ਹੈ, ਸਵਾਦ ਆਉਂਦਾ ਕਿ ਯਾਰ ਜਿਹੜੇ ਬੱਚੇ ਆ ਉਹ ਮਾੜੀ ਸੰਗਤ ਤੋਂ ਬਚੇ ਆ।
ਹਾਂ ਜੀ ਹਾਂ,
ਘੋੜਿਆਂ ਦੇ ਵਿੱਚ ਜਿਹੜੇ ਨਵੇਂ ਭਰਾ ਸੌਂਦੇ ਪਏ ਆ ਜਾਂ ਉਹਨਾਂ ਦਾ ਬੇਟਾ ਜਾਂ ਬੇਟੀ ਜਿੱਦ ਕਰਦੇ ਹੋਣਗੇ ਪਾਪਾ ਅਸੀਂ ਵਛੇਰਾ ਵਛੇਰੀ ਘੋੜਾ ਲੈਣਾ ਹੈ, ਉਹਨਾਂ ਨੂੰ ਨੰਬਰਦਾਰ ਸਾਹਿਬ ਦਾ ਕੀ ਮੈਸੇਜ ਹੈ?
ਹਾਂਜੀ ਹਾਂਜੀ। ਮੈਨੂੰ ਇਹੀ ਆ ਜੀ ਮੈਸੇਜ ਵੀ ਮੈਨੂੰ ਤਾਂ ਇਹ ਬਹੁਤ ਵਧੀਆ ਲੱਗਿਆ, ਮੇਰੇ ਬੱਚੇ ਨੇ ਨਸ਼ਿਆਂ ਤੋਂ ਬਚ ਗਏ, ਗਾਹਾਂ ਜਿਹੜੇ ਇਹਨਾਂ ਦੇ ਯਾਰ ਦੋਸਤ ਨੇ ਉਹਨਾਂ ਤੇ ਵੀ ਅਸਰ ਹੋਇਆ ਇਹ ਗੱਲ ਦਾ।
ਹੂੰ, ਬਿਲਕੁਲ। ਹਾਂ, ਸੰਗਤ ਵੱਡੀ ਹੈ, ਸੰਗਤ ਦਾ ਹੀ ਅਸਰ ਹੈ।
ਜੇ ਵੱਡੀ ਆ ਸੰਗਤ, ਇਹਦਾ ਤਾਂ ਬਹੁਤ ਵੱਡਾ ਫਾਇਦਾ ਜੀ।
ਹੂੰ,
ਨਸ਼ਾ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੰਜਾਬ ਦਾ ਕੀ ਹਾਲ ਆ।
ਬਿਲਕੁਲ ਬਿਲਕੁਲ। ਜੇ ਨਸ਼ਾ ਲਾਉਣਾ ਤਾਂ ਇਹਨਾਂ ਦਾ ਲਾ ਲਓ, ਘੋੜਿਆਂ ਦਾ ਲਾ ਲਓ।
ਇਹਨਾਂ ਦਾ ਲਾਓ ਜੀ। ਹਾਂ ਜੀ ਹਾਂ,
ਹਾਂ, ਅੱਛਾ, ਸਵਾਰੀ ਸਵੂਰੀ ਕਰ ਲੈਂਦੇ ਹੋ ਕਦੇ ਤੱਕ ਕੱਢ ਕੇ, ਕੋ ਥਾਪੀ ਥੂਪੀ ਮਾਰ ਕੇ ਬਹਿਨੇ ਕਿ ਨਹੀਂ?
ਬਸ ਥਾਪੀ ਦੇਣ ਵਾਲਾ ਹੀ ਆ ਮੈਂ ਤਾਂ, ਸਵਾਰੀ ਇਹ ਦੇ ਲੈਂਦੇ ਨੇ,
ਅੱਛਾ, ਬਹਿੰਦੇ ਇਹ ਹੈ, ਤੁਸੀਂ ਮਗਰੋਂ ਇਹਨਾਂ ਨੂੰ ਥਾਪੀ ਦੇ ਦਿੰਦੇ ਹੋ ਵੀ ਭਾਈ ਚੜੋ ਹੁਣ ਜੀ।
ਇਹਨਾਂ ਨੂੰ ਦੇ ਦਿੰਦੇ ਆ। ਹਾਂ ਜੀ ਹਾਂ।
ਅੱਛਾ, ਹੁਣ ਗੱਲ ਆ ਜਾਂਦੀ ਹੈ ਮਨਦੀਪ ਵੀਰੇ, ਮੰਨ ਲਓ ਭਾਈ ਇਹਦੀ ਹਾਈਟ ਦੀ, ਕਿੰਨੀ ਉਮਰ ਹੋ ਗਈ ਤੇ ਕਿੰਨੀ ਕੁ ਹਾਈਟ ਕੱਢ ਗਿਆ?
ਹਾਂਜੀ ਵੀਰੇ। ਇਹਦੀ ਉਮਰ ਬਈ ਹੁਣ ਪ੍ਰੋਪਰ ਚਾਰ ਸਾਲ ਹੋ ਗਈ।
ਹਜੇ ਚੌਂ ਸਾਲਾਂ ਦਾ ਹੀ ਹੈ ਜੀ,
ਹਾਂਜੀ, ਚਾਰ ਸਾਲ ਦਾ ਹੀ ਹੋਇਆ ਜੀ। ਹੂੰ, ਤੇ ਅਠਾਹਠ ਇੰਚ ਹਾਈਟ ਕਰ ਗਈ, ਫੱਟੀ ਵਾਲੀ ਅਠਾਹਠ ਇੰਚ।
ਫੱਟੀ ਵਾਲੀ ਅਠਾਹਠ ਇੰਚ। ਬਾਕੀ ਇੱਕ ਗੱਲ ਹੋਰ ਹੈ ਸੱਜਣੋ, ਕੱਲੀ ਕਹਿਣ ਵਾਲੀ ਅਠਾਹਠ ਨਹੀਂ, ਉਹ ਤੁਸੀਂ ਆਣ ਕੇ ਦੇਖੋ। ਕਈ ਵਾਰੀ ਆਪਾਂ ਇਹ ਸੋਚ ਲੈਂਦੇ ਨਾ ਕਿ ਅਗਲਾ ਭਰਾ ਯਾਰ ਅਠਾਹਠ ਕਹਿੰਦਾ ਛਿਆਹਠ ਤਾਂ ਹੋਊਗਾ ਹੀ, ਜਾਂ ਜਿਹੜਾ ਸੱਤਰ ਕਹਿੰਦਾ ਉਹ ਆਂਦਾ ਯਾਰ ਛਿਆਹਠ ਸਤਾਹਠ ਅਠਾਹਠ ਤਾਂ ਹੋਊਗਾ ਹੀ।
ਹੂੰ, ਇਹ ਤਾਂ ਹੈ।
ਉਹ ਗੱਲ ਨਹੀਂ ਤੁਹਾਨੂੰ ਵੇਖਣ ਨੂੰ ਮਿਲੂਗੀ। ਤੁਸੀਂ ਆਓ, ਆਪਾਂ ਲੋਕੇਸ਼ਨ ਵੀਰ ਹੋਣਾ ਤੋਂ ਪੁੱਛਦੇ ਆਂ, ਘੋੜੀ ਮਿਲਾਉਣੀ ਪਹਿਲਾਂ ਘੋੜੇ ਦੇ ਦਰਸ਼ਨ ਕਰਕੇ ਜਾਓ, ਘੋੜਾ ਆਪਦੀਆਂ ਅੱਖਾਂ ਥਾਣੀ ਕੱਢੋ, ਸਕੈਨਰਾਂ ਥਾਣੀ ਕੱਢੋ, ਫੇਰ ਤੁਸੀਂ ਆਣ ਕੇ ਘੋੜੀ ਮਿਲਾ ਕੇ ਜਾਓ। ਅੱਛਾ ਵੀਰਾ ਜੀ, ਆਪਣੀ ਲੋਕੇਸ਼ਨ ਪਹਿਲਾਂ ਦੱਸੀ ਹੈ ਵੀ ਲੋਕੇਸ਼ਨ ਕਿੱਥੇ ਕੁ ਪੈ ਜਾਂਦਾ ਫਾਰਮ ਆਪਣਾ ਤੇ ਫਾਰਮ ਦਾ ਨਾਂ ਕੀ ਹੈ?
ਆਪਣਾ ਪੰਧੇਰ ਸਟੱਡ ਫਾਰਮ ਹੈ ਜੀ।
ਜੀ।
ਇੰਸਟਾਗ੍ਰਾਮ ਤੇ ਵੀ ਪੇਜ ਆਪਣਾ, ਤੇ ਲੋਕੇਸ਼ਨ ਪੈ ਜਾਂਦੀ ਆਪਣਾ ਧੌਲ ਮਾਜਰਾ ਪਿੰਡ, ਨੀਅਰ ਰਾੜਾ ਸਾਹਿਬ ਤੇ ਲੁਧਿਆਣਾ ਜ਼ਿਲ੍ਹਾ।
ਜੀ। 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 ਤੇ ਆਹ ਜਿਹੜੀ ਸੜਕ ਲੰਘਦੀ ਹੈ ਗੇਟ, ਇਹ ਫਿਰਨੀ ਵਾਲੀ ਰੋਡ ਹੈ?
ਇਹ ਫਿਰਨੀ ਵਾਲੀ ਰੋਡ।
ਫਿਰਨੀ ਵਾਲੇ ਉੱਪਰ ਹੀ ਫਾਰਮ ਹੈ ਆਪਣਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਿੰਡ ਦੇ ਵਿੱਚ ਹੋਰ ਵੀ ਕਿਸੇ ਦਾ ਸਟਾਲੀਅਨ ਰੱਖ ਕੇ ਆਪਣਾ ਇਕੱਲਿਆਂ ਦਾ ਹੀ?
ਨਹੀਂ, ਆਪਣੇ ਕੋਲ ਹੀ।
ਬਾ ਫਿਰ ਤਾਂ ਲੱਭਣਾ ਸੌਖਾ ਹੀ ਆ। ਬਾਕੀ ਵੀਰ ਹੋਣੀ ਤੁਹਾਨੂੰ ਲੋਕੇਸ਼ਨ ਪਾ ਦੇਣਗੇ ਨੈਟ ਦੇ ਉੱਤੇ ਤੇ ਤੁਸੀਂ ਵੀਰ ਮੇਰੇ ਪਹੁੰਚ ਜਿਓ ਤੇ ਵੱਧ ਤੋਂ ਵੱਧ ਭਰਾਵਾਂ ਨੂੰ ਫੇਰ ਕਹਿਣਾ ਸਪੋਰਟ ਕਰਿਓ।
ਹਾਂਜੀ
ਹੁਣ ਤੁਹਾਨੂੰ ਆਪਾਂ ਘੋੜੇ ਦੀ ਫੀਸ ਵੀ ਦੱਸਦੇ ਆ, ਉਹ ਵੀ ਗੱਲ ਕਰਦੇ ਆ, ਵਿੱਚ ਆ ਜਾਂਦੀ ਬੱਚਿਆਂ ਦੀ ਗੱਲ ਬਾਈ।
ਹਾਂਜੀ।
ਬੱਚੇ ਕਿੱਦਾਂ ਦੇ ਆਏ ਪਹਿਲਾਂ ਉਹਨਾਂ ਬਾਰੇ ਚਾਨਣਾ ਪਾਈਏ। ਫੋਟੋਆਂ ਚੱਲ ਪਈਆਂ ਨਾਲ।
ਹਾਂਜੀ। ਬ
ਟੋਟਲ ਕਿੰਨੇ ਬੱਚੇ ਆ ਗਏ, ਕਿੱਦਾਂ ਦੇ ਬੱਚੇ ਆਏ ਤੇ ਕਿੱਦਾਂ ਦੀਆਂ ਘੋੜੀਆਂ ਤੋਂ ਆਏ?
ਇਹਦੇ ਵੀਹ ਬਾਈ ਬੱਚੇ ਆ ਗਏ ਬਈ ਆਪਣੇ।
ਅੱਛਾ ਜੀ।
ਹਾਂ, ਤੇ ਟੋਟਲ ਸੱਠ ਪੈਂਹਠ ਘੋੜੀਆਂ ਤੋਂ ਮੇਟ ਹੋ ਗਈਆਂ, ਤੇ ਬੱਚੇ ਵੀ ਜਾਣੀ ਕਿ ਬਿਊਟੀ 'ਚ ਬਹੁਤ ਆ ਰਹੇ ਨੇ।
ਹੂੰ ਹੂੰ
ਕੰਨਾਂ ਦੀ ਬਣਤਰ, ਨੈਕ ਦੀ ਸਾਰੀ ਹਾਈਟ ਵਜੋਂ ਪੂਰੇ
ਜੀ, ਜਿੱਦਾਂ ਦਾ ਇਹ ਆ ਉਦਾਂ ਦੇ ਬੱਚੇ।
ਬੱਚੀਆਂ ਬੱਚੀਆਂ ਜ਼ਿਆਦੇ ਆਈਆਂ ਨੇ ਸੁੱਖ ਵੀਰ,
ਉੱਦਾਂ ਦੇ ਬੱਚੇ ਆ ਰਹੇ, ਬੱਚੀਆਂ ਜ਼ਿਆਦਾ ਆ ਰਹੀਆਂ ਨੇ,
ਅੱਛਾ,
ਬੱਚੀਆਂ ਜ਼ਿਆਦੇ ਆਈਆਂ ਨੇ,
ਬਛੇਰੇ ਘੱਟ ਆ।
ਜਿਆਦੀਆਂ ਵਛੇਰੀਆਂ ਆਈਆਂ।
ਹੂੰ।
ਜ਼ਿਆਦੇ ਬਸ਼ੇਰੀਆਂ ਆਈਆਂ ਨੇ।
ਜੀ
ਲਾਲਾ ਤੂੰ ਦੀ ਨਿਗਾਹ 'ਚ ਤਾਂ ਹੁਣ ਤੱਕ, ਬਾਕੀ ਇਹਨਾਂ ਨੂੰ ਵੀਰੇ ਉਹਨਾਂ ਨੂੰ ਪਤਾ ਹੋਊ, ਜਿਵੇਂ ਤੀਹ ਪੈਂਤੀ ਘੋੜੀਆਂ ਤੱਕ ਮਿਲ ਕੇ ਜੀ ਜਾਣੀ ਜੀ ਸੋਲਾਂ ਸਤਾਰਾਂ ਬਸ਼ੇਰੀਆਂ ਆਈਆਂ ਨੇ।
ਜੀ ਜੀ। ਹੂੰ
ਨੌਕਰੀਆਂ ਹੀ ਆ ਰਹੀਆਂ ਨੇ ਸਾਰੇ, ਜਿੰਨੀਆਂ
ਹਾਂ, ਜਾਣ ਜੀ ਨੌਕਰੀਆਂ ਹੀ ਆਈਆਂ ਆਮ ਦਰਮਿਆਨੀਆਂ ਘੋੜੀਆਂ ਤੇ,
ਜਿਹੜੀਆਂ ਮੰਨ ਲਓ ਚੰਬੀਆਂ ਤੋਂ।
ਚੰਬੀਆਂ ਘੋੜੀਆਂ ਤੇ। ਹਾਂਜੀ।
ਚੰਬੀਆਂ ਘੋੜੀਆਂ ਤੇ। ਹਾਂ, ਜਿਵੇਂ ਘੋੜੀਆਂ ਫਿਰ ਜਾਂਦੀ ਆ, ਇਹਦਾ ਹੋਰ ਵੀ ਇੱਕ ਉਹ ਆ, ਦੇਖਿਆ ਛੇ ਸਾਲ ਘੋੜੀ ਫਿਰੀ ਗਈ, ਕੇਰਾਂ ਕੇਰਾਂ ਘੋੜਾ ਦਿੱਤਾ ਭੜਕ ਗੱਭਣ।
ਹੂੰ ਮੰਨ ਲਓ ਵੀ ਗੱਭਣ ਨਹੀਂ ਹੋਈ ਪਹਿਲਾਂ ਛੇ ਸਾਲ।
ਹਾਂ, ਛੇ ਸਾਲ ਉਹੀ ਫਿਰੀ ਗਈ।
ਅੱਛਾ।
ਹਾਂ ਵੀਰੇ, ਆਪ ਘੋੜੀ ਮਾ ਇੱਥੇ ਆ ਆਪਣੇ
ਹੂੰ ਕਿਹੜਾ ਪਿੰਡ ਸੀ ਘੋੜੀ ਵਾਲੇ ਭਰਾਵਾਂ ਦਾ, ਕੋਈ ਯਾਦ ਹੈ?
ਖਾਨਪੁਰਾ ਬਈ।
ਖਾਨਪੁਰ ਆ, ਘੋੜੀ ਆਈ ਤੀ ਇੱਥੋਂ ਥੋਏ ਤੋਂ, ਆਪਣੇ ਰਿਸ਼ਤੇਦਾਰਾਂ ਕੋਲੇ ਘੋੜੀ ਤੀ ਉਹ ਉਹ ਖਾਨਪੁਰ ਪਿੰਡ ਦੀ।
ਜੀ। ਹੂੰ ਵਾਹ
ਕੋਈ ਨੰਬਰ ਵੀ ਦੇ ਦਾਂਗੇ ਬਾਈ, ਕੋਈ ਇਹੋ ਜਿਹੀ ਗੱਲ ਨਹੀਂ।
ਬਛੇਰੀ ਖੜੀ ਹੈ ਇਹਦੀ ਖਾਨਪੁਰ।
ਬਸ਼ੇਰੀ ਖੜੀ ਆ ਬਹੁਤ ਜ਼ਿਆਦਾ ਚੰਗੀ, ਭੌਰੀਆਂ ਦੇ ਬੱਚੇ ਸਾਫ ਮੇਨ, ਅੱਖਾਂ ਦੇ ਸਾਫ, ਇਹੀ ਗੱਲਾਂ ਹੁੰਦੀਆਂ ਨੇ ਮੇਨ।
ਜੀ ਜੀ। ਹੂੰ ਹੂੰ ਇਹੀ ਹੁੰਦੀਆਂ ਬਾਈ।
ਬਾਲ ਭੌਰੀ ਸਾਫ, ਕੋਈ ਬਰੜਾ ਪਾਨੀ ਕੱਢਦਾ, ਕੁੰਡੀ ਪੂਰੀ ਮਾਰਵਾੜੀ ਉਹ ਲਾਉਂਦਾ, ਕੱਟ ਪੈਂਟ ਮਾਰਵਾੜੀ ਹੁੰਦੇ ਨੇ ਵੀਰੇ।
ਜੀ ਜੀ। ਹੂੰ ਘੋੜੇ ਦੇ ਕੰਨਾਂ ਤੇ ਮੰਨਦੇ ਆ ਜਿੱਦਾਂ ਮੰਨ ਲਾ ਥੋੜੇ ਮਾੜਾ ਮੋਟਾ ਨਾਰਮਲ ਜੀ ਫੁਲਕਾਰੀ ਹੈਗੀ ਆ,
ਇਹਨਾਂ ਨੇ ਸੇੜਖਾਨੀ ਨਹੀਂ
ਹਾਂਜੀ।
ਬਟ ਗੱਲ ਹੁੰਦੀ ਬੱਚਿਆਂ ਦੀ।
ਕੀਤੀ ਜਮੀ ਵੀਰੇ, ਹੈ ਵੀਰੇ, ਸੇੜਖਾਨੀ ਨਹੀਂ ਭੋਰਾ ਵੀ ਕੀਤੀ ਵੀਰੇ।
ਬੱਚਿਆਂ।
ਹਾਂ
ਇਹਦਾ ਸਾਫ ਕਰਨ ਨੂੰ ਤਾਂ ਗੱਲ ਹੀ ਕੁਛ ਨਹੀਂ, ਸਾਫ ਤਾਂ ਹੁਣ ਕੁੱਲ ਦੁਨੀਆ ਹੀ ਕਰਦੀ ਆ, ਪਤਾ ਹੀ ਹੁਣ ਆਪਾਂ ਨੂੰ।
ਹਾਂ ਦੁਨੀਆ ਕਰਦੇ। ਜੀ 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 ਜੀ।
ਸਾਫ ਇਹਦਾ ਗੱਲ ਹੀ ਕੁਛ ਨਹੀਂ ਵੀਰੇ, ਇਹਨਾਂ ਨੇ ਕੁਛ ਨਹੀਂ ਕੀਤਾ ਛੇੜਛਾੜ ਜਿਵੇਂ ਹੈਗਾ ਤੇ ਜਾਣੀ ਜੀ ਬੱਚਿਆਂ ਦੇ ਕੱਦ ਵੀ ਬੱਚੇ ਇੰਨੇ ਕਰਨਗੇ ਜਾਣੀ ਜੀ ਗਾਹਾਂ ਬਾਬਾ ਨਾਨਕ ਜਾਣਦਾ ਵੀਰੇ ਸਹੀ।
ਬਾਕੀ ਹੂੰ ਪਰ ਚੱਕਰ ਚੱਕ ਚੱਕਰ ਤਾਂ ਗਰੇਵਾਲ ਸਾਹਿਬ ਉਹੀ ਹੈ ਨਾ ਵੀ ਹੁਣ ਤਾਂ ਆਪਾਂ ਚਲੋ ਇੱਕ ਤਾਂ ਘੋੜਾ ਵੀ ਤੰਗ ਹੁੰਦਾ ਜਦੋਂ ਆਪਾਂ
ਹਾਂ ਜੀ ਹਾਂ,
ਹਾਂਜੀ, ਇਹ ਤਾਂ ਹੈ।
ਹਾਂ ਵੀਰੇ, ਹਾਂ ਹਾਂ ਵੀਰੇ, ਹਾਂ
ਸਪੌਟ ਲਾਉਂਦੇ ਆ ਜੀ। ਦੂਜੀ ਗੱਲ ਇਹ ਹੈ ਵੀ ਚੱਲ ਘੋੜਾ ਤਾਂ ਆਪਾਂ ਸਾਫ਼ ਕਰ ਲਾਂਗੇ ਤੇ ਜਿਹੜੇ ਬੱਚੇ ਆਉਣੇ ਫਿਰ ਉਹਨਾਂ ਕੱਲੇ ਕੱਲੇ ਨੂੰ ਕਿੱਦਾਂ
ਹਾਂ, ਬਸ ਬਸ ਬਸ
ਸਹੀ ਸਹੀ,
ਸਾਫ਼ ਕਰਾਂਗੇ, ਹਨਾ?
ਉਹੀ ਆ ਗੱਲ। ਹਾਂ ਜੀ, ਬਿਲਕੁਲ,
ਤੇ ਮੇਨ ਗੱਲ ਹੁੰਦੀ ਬੱਚਿਆਂ ਦੀ, ਜਦੋਂ ਆਪਾਂ ਸ਼ੀਸ਼ਾ ਦਿਖ ਜਾਂਦਾ ਹੈ,
ਇਹ ਤਾਂ ਹੈ ਹੀ।
ਹਾਂ ਜੀ ਹਾਂ,
ਉਹ ਕੁਦਰਤ ਜਿਹੜੀ ਹੈ ਉਹ ਬੜੀ ਬਲਵਾਨ ਹੈ, ਸਮਾਂ ਜਿਹੜਾ ਸਮਰੱਥ ਹੈ। ਤੇ ਜਿਹੜੇ ਬੱਚੇ ਆਏ ਉਹ ਤੁਹਾਨੂੰ ਅਸੀਂ ਫੋਟੋਆਂ ਦਿਖਾਤੀਆਂ ਤੇ ਜ਼ਿਆਦਾਤਰ ਵੀਰ ਹੋਣਾ ਦਾ ਕਹਿਣਾ ਹੈ ਕਿ ਚੰਬੀਆਂ ਘੋੜੀਆਂ ਮਿਲ ਗਈਆਂ।
ਹਾਂ ਜੀ ਹਾਂ।
ਤੇ ਬਾਈ ਹੋਣਾ ਜਿੱਦਾਂ ਦੱਸਿਆ ਵੀ ਛੇ ਛੇ ਸਾਲ ਜਿਹੜੀਆਂ ਨਹੀਂ ਗੱਭਣ ਹੋਈਆਂ ਘੋੜੀਆਂ, ਉਹ ਵੀ ਘੋੜਾ ਦੇਣ ਤੋਂ ਬਾਅਦ ਗੱਭਣ ਹੋ ਗਈਆਂ। ਹੁਣ ਗੱਲ ਆ ਜਾਂਦੀ ਹੈ ਮਨਦੀਪ ਵੀਰੇ ਆਪਣੇ ਘੋੜੇ ਦੀ ਸਰਵਿਸ ਫੀਸ ਦੀ, ਕਿੰਨੀ ਫੀਸ ਰੱਖੀ ਹੈ ਤੇ ਕੀ ਸੋਚ ਕੇ ਰੱਖੀ ਤੇ ਕੀ ਸਰਵਿਸ ਦੇਣੀ ਹੈ?
ਫੀਸ ਇਹਦੀ ਬਈ ਆਪਾਂ ਇੱਕੀ ਹਜ਼ਾਰ ਰੱਖੀ ਆ,
ਹੂੰ
ਜੈ ਜੈ।
ਤੇ ਆਪਣਾ ਉੱਦਾਂ ਵੀ ਨਹੀਂ ਕਿਸੇ ਭਾਈ ਨਾਲ ਵੀ ਆਪਾਂ ਅੜ ਕੇ ਫੀਸ ਲੈਣੀ ਆ
ਹੂੰ
ਬਈ ਇੱਕੀ ਹਜ਼ਾਰ ਵੀ ਬਹੁਤ ਸੀਮਤ ਫੀਸ ਹੈ ਕੋਈ ਘੋੜੇ ਦੇ ਹਿਸਾਬ ਨਾਲ ਜੀ।
ਕੋਈ। ਹਾਂਜੀ, ਕੋਈ ਬਾਈ ਦੂਰੋਂ ਨੇੜਿਓਂ ਆਉਂਦਾ, ਹਾਂਜੀ, ਕਈ ਵੀਰਾਂ ਦੀ ਘਰ ਦੇ ਹਾਲਾਤ ਇਦਾਂ ਦੇ ਹੁੰਦੇ ਆ, ਨਹੀਂ ਇੰਨੀ
ਮਾਨ ਤਾਨ ਪੂਰਾ ਕਰਦੇ ਨੇ,
ਹੂੰ ਹੂੰ
ਫੀਸ ਦੇ ਸਕਦੇ, ਉਹਨਾਂ ਲਈ ਵੀ ਆਪਣੀ ਕੋਈ ਗੱਲ ਨਹੀਂ, ਰਿਆਇਤ ਕਰ ਸਕਦੇ,
ਹੂੰ ਜਾਣੀ ਕਿ ਮਾਨ ਸਨਮਾਨ ਤੁਹਾਡਾ ਪੂਰਾ ਹੋਊਗਾ ਸੱਜਣੋ, ਤੇ ਤੁਸੀਂ ਬੇਚਿੰਤ ਹੋ ਕੇ ਇੱਕੀ ਹਜ਼ਾਰ ਰੁਪਏ ਦੇ ਵਿੱਚ ਘੋੜੇ ਤੋਂ ਸਰਵਿਸ ਲੈ ਸਕਦੇ ਹੋ।
ਮਾਨ ਸਨਮਾਨ ਪੂਰਾ ਹੋਊ।
ਮੋੜਦੇ ਹੀ ਨਹੀਂ ਵੀਰੇ ਕਿਸੇ ਨੂੰ, ਸੁੱਖ ਵੀਰੇ ਮੋੜਦੇ ਨਹੀਂ।
ਹਾਂ
ਜਿੰਦਰ ਬਾਈ ਉਹਨਾਂ ਦਾ ਸੁਭਾਅ ਬਾਹਲਾ ਤਾਂ ਉਹ ਆ ਜਾਣੀ ਜੀ, ਜਿਵੇਂ ਕੋਈ ਆਮ ਵੀ ਬੰਦਾ ਕਹਿੰਦੇ ਨੇ ਬਾਈ ਲੈ ਜਾ ਭਰਾ ਕੇ, ਕੋਈ ਚੱਕਰ ਨਹੀਂ, ਦਿਲ ਦਰਿਆ ਜੱਟ ਨੇ ਪੂਰੇ, ਇਹੋ ਜਿਹੀ ਗੱਲ ਨਹੀਂ ਕੋਈ।
ਜੀ ਬਿਲਕੁਲ। ਹੂੰ ਹੂੰ ਬਿਲਕੁਲ, ਸ਼ੁਕਰ ਹੈ ਸ਼ੁਕਰ।
ਹਾਂ ਵੀਰੇ, ਉਹੀ ਗੱਲਾਂ।
ਘੋੜੇ ਵਾਲਾ ਬਾਈ ਹੁਣ ਤਾਂ ਚੱਲਦਾ ਵੀ ਤਾਂ ਹੀ ਹੈ, ਛੋਟੇ ਦਿਲ ਨਾਲ ਤਾਂ ਘੋੜੇ ਪਾਲੇ ਵੀ ਨਹੀਂ ਜਾਂਦੇ ਜੀ।
ਹਾਂ ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ ਬਿਲਕੁਲ ਹਾਂ ਵੀਰੇ ਹਾਂ।
ਹਾਂ, ਬਾਕੀ ਦੂਜੀ ਗੱਲ ਹੈ ਮਨਦੀਪ ਬਾਈ ਵੀ ਆ ਜਾਂਦੀ ਹੁੰਦੀ ਡਾਕਟਰੀ ਦੀ ਗੱਲ।
ਹਾਂਜੀ,
ਡਾਕਟਰ ਸਾਹਿਬਾਨ ਕਿਹੜੇ ਕਿਹੜੇ ਆਉਂਦੇ ਆ ਜੀ?
ਡਾਕਟਰੀ ਦੀ ਗੱਲ ਕਰੀਏ ਤਾਂ ਮੈਂ ਆਪ ਹੀ ਜ਼ਿਆਦਾਤਰ ਘੋੜਿਆਂ ਦਾ, ਨਹੀਂ ਮੈਂ ਹੈਗਾ ਤਾਂ ਹਿਊਮਨਸ ਦਾ, ਤੇ ਮੈਂ ਘੋੜਿਆਂ ਦਾ ਕੰਮ ਵੀ ਕਰ ਲੈਂਦਾ ਮਾੜਾ ਮੋਟਾ ਆਪ, ਜਿੰਨਾ ਆਪ ਟੀਕਾ ਟੱਲਾ ਜਿੰਨਾ ਵੀ ਹੁੰਦਾ ਘਰ ਜੋਗਾ ਕਰ ਲਈਦਾ।
ਅੱਛਾ, ਵੈਟਰਨਰੀ ਡਾਕਟਰ ਹੋ ਤੁਸੀਂ ਜੀ? ਜੀ, ਉਹਦਾ ਬਾਹਰੋਂ ਵੀ ਡਾਕਟਰ ਸੱਦਣ ਦੀ ਲੋੜ ਪੈਂਦੀ ਹੈ ਕਿ ਜਾਂ
ਚੈੱਕ ਚੁੱਕ ਕਰਾਉਣ ਲਈ ਸੱਦਣੇ ਆ।
ਸੱਦ ਲੈਂਦੇ ਹੋ?
ਹਾਂਜੀ,
ਤੇ ਮੰਨ ਲਓ ਮੇਰਾ ਪੁੱਛਣ ਦਾ ਇਹ ਕਾਰਨ ਸੀ ਵੀ ਕਈ ਵਾਰੀ ਤਾਂ ਅਗਲਾ ਕਹਿ ਦਿੰਦਾ ਬਾਈ ਪੰਜ ਸੱਤ ਦਸ ਦਿਨ ਤਾਂ ਕੋਈ ਚੱਕਰ ਨਹੀਂ, ਘੋੜੀ ਮੰਨ ਲਓ ਜਿੱਥੇ ਦੂਜੀਆਂ ਅੱਡੀਆਂ ਖੜੀਆਂ ਉੱਥੇ ਤੁਹਾਡੀ ਵੀ ਪਾਲਦਾ ਪੱਠੇ ਪਾ ਦਾਂਗੇ ਹਨਾ।
ਉਹ ਕੋਈ, ਹਾਂਜੀ,
ਤੇ ਵਿੱਚ ਕਈ ਭਰਾ ਅੱਜ ਇਹ ਵੀ ਕਹੀ ਜਾਂਦੇ ਆ, ਜਦੋਂ ਅਸੀਂ ਹੁਣ ਵੀਡੀਓ ਪਾਉਣ ਲੱਗਿਆ ਤਾਂ ਉਹ ਕਹਿੰਦੇ ਬਾਈ ਚੈੱਕ ਪਾਸ ਕਰਾ ਕੇ ਦੇ ਦਾਂਗੇ, ਕੋਈ ਫੀਸ ਨਹੀਂ ਲੈਂਦੇ ਅਸੀਂ, ਵੀ ਘੋੜੀ ਰੋਕਣ ਦੀ ਵੀ।
ਹੂੰ ਹੂੰ
ਤੁਸੀਂ ਕੀ ਸੋਚਦੇ ਹੋ ਤੇ ਕਿਹੜੀ ਚੀਜ਼ ਨੂੰ ਲੈ ਕੇ ਚੱਲਦੇ ਹੋ ਜੀ, ਵੀ ਜਿਹੜੀ ਜੇ ਗੱਭਣ ਚੈੱਕ ਪਾਸ ਕਰਾ ਕੇ ਖੜਨੀ ਹੈ ਉਹਦਾ ਅੱਡ ਕੋਈ ਖਰਚਾ ਲੱਗੂਗਾ ਜਾਂ ਕਿਵੇਂ ਆ ਜੀ?
ਹਾਂ
ਨਹੀਂ, ਜਿੱਦਾਂ ਕੋਈ ਆਪਾਂ ਨੂੰ ਲੈ ਕੇ ਆਵੇ ਚੈੱਕ ਕਰਾ ਕੇ ਘੋੜੀ ਤਾਂ ਤਾਂ ਵਧੀਆ ਗੱਲ ਹੈ। ਜੇ ਲੋੜ ਪੈਂਦੀ ਆ ਉਰੇ ਚੈੱਕ ਕਰਾਉਣ ਦੀ, ਆਪਾਂ ਉਰੇ ਵੀ ਕਰਾ ਲੈਂਦੇ ਹਾਂ। ਜੇ ਰੱਖਣੀ ਪਵੇ ਘੋੜੀ ਤਾਂ ਰੱਖ ਵੀ ਲੈਂਦੇ ਹਾਂ ਆਪਾਂ ਪੰਜ ਚਾਰ ਦਿਨ।
ਨਹੀਂ ਉਹਦਾ ਕੋਈ ਖਰਚਾ ਲਾਓਗੇ ਕਿ ਜਾਂ ਕਿੱਦਾਂ ਜੀ ਫੀਸ ਦੇ ਵਿੱਚ ਐਡਜਸਟ?
ਨਹੀਂ ਨਹੀਂ, ਉਹਦਾ ਕੋਈ ਖਰਚਾ ਨਹੀਂ,
ਤੇ ਜਿਹੜੀ ਚੈੱਕ ਪਾਸ ਅਗਲਾ ਕਹੇ ਮਹੀਨਾ ਬਾਈ ਮੇਰੀ ਠਹਿਰਨੀ ਆ,
ਉਹਦਾ ਲਵਾਂਗੇ
ਉਹਦਾ ਮਾੜਾ ਮੋਟਾ ਦਾਣੇ ਦਾ ਜਿੰਨਾ ਵੀ ਖਾਣ ਪੀਣ ਦਾ ਉਹਦਾ ਹੋਊਗਾ।
ਜਿਹੜਾ ਖਾਣ ਪੀਣਾ ਉਹਦਾ, ਹਾਂ ਮਾੜਾ
ਜਿਹੜਾ ਨਾਰਮਲ
ਹਾਂਜੀ,
ਮੋਟਾ।
ਪਰਿਵਾਰ ਜਿਹੜਾ
ਹਾਂ
ਉਹ ਦਾਣਾ ਦਾਣਾ ਦੇ ਜਾਵੇ ਘੋੜੀ ਦਾ ਆਪਾਂ ਨੂੰ, ਹਾਂ ਕੋਈ ਚੱਕਰ ਨਹੀਂ ਉਹਦਾ।
ਮਾਰਕੀਟ 'ਚ ਚੱਲਦਾ ਹੈ ਚਾਰ ਪੰਜ ਸੌ ਰੁਪਈਆ ਚੱਲਦਾ ਹੈ। ਹਾਂ ਠੀਕ ਹੈ। ਅੱਛਾ, ਹੋਰ ਕੋਈ ਗੱਲ ਨੰਬਰਦਾਰ ਸਾਹਿਬ ਜਾਂ ਗਰੇਵਾਲ ਸਾਹਿਬ ਜਾਂ ਮਨਦੀਪ ਬਾਈ, ਹੋਰ ਕੋਈ ਗੱਲ ਕਰਨੀ ਤੇ ਆਪਾਂ?
ਬਾਕੀ ਇਹ ਤਾਂ ਹੁਣ ਜਿਹੜੀਆਂ ਨੁਕਰੀਆਂ ਘੋੜੀਆਂ ਨੇ ਉਹ ਹੁਣੇ ਭਰਾ।
ਹੁਣ ਘੋੜੀਆਂ ਬਾਹਲੀਆਂ ਚੰਗੀਆਂ ਮਿਲੀਆਂ ਨੇ ਬਾਈ,
ਅੱਛਾ
ਇਸ ਵਾਰ ਚੰਗੀਆਂ ਘੋੜੀਆਂ
ਹੁਣ ਜਿਹੜੀਆਂ ਘੋੜੀਆਂ ਮਿਲੀਆਂ ਨੇ ਨਾ,
ਜੀ
ਲੱਗ ਗਈਆਂ ਬਾਈ।
ਹੁਣ ਘੋੜੀਆਂ ਮੈਂ ਕਹਿੰਦਾ ਸੋਲਾਂ ਸਤਾਰਾਂ ਮਿਲ ਗਈਆਂ ਬਾਈ ਜਿੰਦਰਾ ਹਨਾ,
ਹਾਂ
ਜੀ।
ਹੁਣ ਬਾਹਲੀਆਂ ਚੰਗੀਆਂ ਮਿਲ ਗਈਆਂ ਬਾਈ।
ਅੱਛਾ, ਹੁਣ ਜਿਹੜੀ ਗੱਲ ਹੈ ਬਾਈ ਇੱਕ ਹੋਰ ਹੈਗੀ ਸੱਚ ਵੀ, ਜਿਹੜਾ ਜੰਪਾਂ ਦਾ ਵੀ ਰੌਲਾ ਕਈ ਵਾਰੀ ਪਾ ਪੈ ਜਾਂਦਾ ਹੈ ਆਪਣਾ ਹਨਾ ਆਮ ਹੀ, ਵੀ ਬਾਈ ਪਹਿਲੀ ਵਾਰ ਅਸੀਂ ਫੀਸ ਭਰੀ ਸੀ, ਬੰਦੇ ਨੇ ਯਾਰ ਹੱਥਾਂ ਤੇ ਚੱਕਿਆ, ਦੂਜੀ ਵਾਰੀ ਅਗਲੇ ਨੇ ਫੋਨ ਨਹੀਂ ਚੱਕਿਆ, ਜਾਂ ਕਹਿ ਦਿੰਦਾ ਬਾਈ ਘੋੜਾ ਬਿਮਾਰ ਹੋ ਗਿਆ ਜੀ, ਘੋੜੇ ਦੀ ਲੱਤ ਤੇ ਆਹ ਹੋ ਗਿਆ ਉਹ ਹੋ ਗਿਆ, ਉਹ ਗੱਲਾਂ ਦਾ ਸਾਹਮਣਾ ਨਾ ਕਰਨਾ ਪਵੇ, ਉਹ ਵੀ ਥੋੜਾ ਕਲੀਅਰ ਕਰ ਦਈਏ
ਹਾਂਜੀ ਹਾਂਜੀ, ਨਹੀਂ ਉਹ ਕੋਈ ਚੱਕਰ ਨਹੀਂ ਬਾਈ, ਜੰਪਾਂ ਦੀ ਕੋਈ ਗੱਲ ਨਹੀਂ।
ਹੂੰ
ਜੀ।
ਆਪਾਂ ਘੋੜੀ ਜਾਣੀ ਕਿ ਆਪਾਂ ਇਹ ਕਹਿੰਦੇ ਆ ਹਰੇਕ ਨੂੰ ਵੀ ਘੋੜੀ ਚੈੱਕ ਕਰਕੇ ਲਵਾਓ ਡਾਕਟਰ ਤੋਂ, ਵੀ
ਹੂੰ ਜੀ
ਸਿਆਣੀਆਂ ਗੱਲਾਂ।
ਘੋੜੀ ਦੇ ਅੰਦਰ ਪ੍ਰੋਬਲਮ ਨਾ ਹੋਵੇ, ਹਾਂ ਸਾਫ਼ ਹੋਵੇ ਘੋੜੀ ਅੰਦਰੋਂ।
ਹੂੰ ਨਹੀਂ ਉਹ ਐ ਹੁੰਦਾ ਨਾ ਜੀ, ਪਹਿਲਾਂ ਤਾਂ ਆਪਾਂ ਚੈੱਕ ਕਰਾ ਲਈ, ਮੰਨ ਲਓ ਆਪਾਂ ਜੰਪ ਦੇਤਾ ਘੋੜੀ, ਚੱਲ ਰੱਬ ਕਰੇ ਵੀ ਗੱਭਣ ਰਹਿ ਜੇ, ਦੂਜੀ ਵਾਰੀ ਜੰਪ ਦੇਤਾ ਘੋੜੀ ਫੇਰ ਖਾਲੀ ਨਿਕਲ ਗਈ, ਤੀਜੀ ਵਾਰ ਆਪਣਾ ਫਰਜ਼ ਬਣਦਾ ਵੀ ਦੁਬਾਰਾ ਫੇਰ ਚੈੱਕ ਕਰਾ ਲਈਏ ਵੀ ਘੋੜੀ ਅੰਦਰ ਦੀ ਸਾਫ਼ ਹੈ, ਕੋਈ ਚੱਕਰ ਤਾਂ ਨਹੀਂ ਹਨਾ ਜੀ।
ਹਾਂਜੀ, ਹੂੰ ਹਾਂ ਬਸ, ਹਾਂਜੀ,
ਆਹ ਤੁਹਾਡੇ ਵੱਲੋਂ ਕੋਈ ਦਿੱਕਤ ਨਹੀਂ, ਤੁਸੀਂ ਗੱਭਣ ਕਰਾ ਕੇ ਹੀ
ਨਹੀਂ ਨਹੀਂ ਕੋਈ ਦਿੱਕਤ ਨਹੀਂ ਬਾਈ,
ਮੂਈ ਉਹ ਮੋੜ
ਤੋਰੋਗੇ, ਘੋੜੀ 'ਚ
ਗੱਭਣ ਕਰਾ
ਮੋੜਦੇ ਹੀ ਨਹੀਂ ਵੀਰੇ, ਸੁਣ ਮੇਰੀ
ਫਾਲਟ ਨਾ ਹੋਵੇ।
ਹਾਂ।
ਹਾਂ ਜੀ।
ਗੱਲ ਜਾਣੀ ਜੀ, ਅਗਲੇ ਦੀ ਘੋੜੀ ਗੱਭਣ ਕਰਾ ਕੇ ਦੇਣਗੇ, ਇਹ ਮੋੜਦੇ ਨਹੀਂ ਹੈਗੇ, ਤਿਉੜੀ ਨਹੀਂ ਪਾਉਂਦੇ ਮੱਥੇ ਵੀ ਭਾਈ ਉਹ ਆ।
ਅੱਛਾ, ਹੁਣ ਹੁਣ ਤੁਸੀਂ ਮੈਨੂੰ ਆਫ ਕੈਮਰਾ ਦੱਸਦੇ ਪਏ ਗਰੇਵਾਲ ਸਾਹਿਬ ਵੀ ਹੁਣ ਜਿਹੜੀਆਂ ਘੋੜੀਆਂ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਆ ਜਾਂ ਤੁਸੀਂ ਹੋ, ਪੁਰਾਣੇ ਹੋ, ਘੋੜਿਆਂ 'ਚ ਫਿਰਦੇ ਰਹਿੰਦੇ ਹੋ, ਭਰਾ ਕਹਿੰਦੇ ਆ ਵੀ ਜਿਹੜਾ ਪਹਿਲੇ ਪੂਰ ਦਾ, ਆਪਣੇ ਪਹਿਲੇ ਪੂਰ ਦੇ ਰਿਜ਼ਲਟ ਆਏ ਆ ਜੀ, ਜਿਹੜਾ ਪਹਿਲੇ ਪੂਰ ਦਾ ਰਿਜ਼ਲਟ ਹੁੰਦਾ ਘੋੜੇ ਦਾ ਤੇ ਜਾਂ ਉਦਾਹਰਨ ਤੌਰ ਤੇ ਕਹਿ ਲਈਏ ਵੀ ਜਿਹੜਾ ਚੌਥੇ ਪੂਰ ਦਾ ਰਿਜ਼ਲਟ ਹੁੰਦਾ, ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ, ਪਹਿਲੇ ਪੂਰ ਨੇ। ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਵਾਲੇ ਦੇ ਤਾਂ ਪਹਿਲਾਂ ਹੀ ਸੋਹਣੇ ਬੱਚੇ ਆ ਗਏ ਪਹਿਲੇ ਪੂਰ ਦੇ, ਤੇ ਹੁਣ ਗਾਂਹ ਕਿੱਦਾਂ ਦੀਆਂ ਘੋੜੀਆਂ ਮੇਟ ਹੋਈਆਂ ਹੁਣ?
ਹਾਂ, ਮਹਾਰਾਜ ਨੇ ਕਿਰਪਾ ਕਰਤੀ ਵੀਰੇ ਬਹੁਤ। ਹੁਣ ਬਾਹਲੀਆਂ ਚੰਗੀਆਂ ਹੋਈਆਂ ਨੇ ਵੀਰੇ ਨੌਕਰੀਆਂ, ਜਾਣ ਜੀ ਕੋਈ ਕਾਹਟ ਆ, ਕੋਈ ਬਾਹਟ ਆ, ਜਾਣ ਜੀ ਚੰਗੇ ਘੋੜਿਆਂ ਦੀਆਂ ਘੋੜੀਆਂ ਨੇ ਨੌਕਰੀਆਂ ਵੀਰੇ।
ਅੱਛਾ ਅੱਛਾ ਜੀ,
ਹਾਂ, ਜੇ ਉਹ ਬੰਦਿਆਂ ਨੇ ਬੱਚੇ ਦੇਖੇ ਵੀਰੇ ਤਾਂ ਹੀ ਆਏ ਨਾ,
ਤਾਂ ਹੀ ਆਏ।
ਦੁਬਾਰਾ ਵੀ ਲੈ ਕੇ ਗਈਆਂ ਨੇ ਘੋੜੀਆਂ ਜਿਹੜੀਆਂ।
ਤਾਂ ਹੀ ਆਏ ਨਾ। ਹਾਂ, ਬਾਹਰੇ ਵੀ,
ਦੁਬਾਰਾ ਜਿੰਨੇ ਬੱਚੇ ਆਏ ਨੇ, ਹਾਂਜੀ,
ਅੱਛਾ, ਸਿਲੇ 'ਚ ਵੀ ਮਿਲ ਗਿਆ।
ਹਾਂ, ਸਿਲੇ 'ਚ ਵੀ ਮਿਲ ਕੇ ਦੁਬਾਰਾ ਵੀ
ਹੂੰ,
ਜਿੰਨੀਆਂ ਘੋੜੀਆਂ ਸੂਈਆਂ ਨੇ ਸਾਰੀਆਂ ਘੋੜੀਆਂ ਦੁਬਾਰਾ ਮੇਟ ਇਹ ਤੋਂ ਹੀ
ਲੈ ਕੇ ਆਉਂਦੇ ਨੇ। ਹਾਂ
ਦੁਬਾਰਾ ਰਿਪੀਟ ਤੇ ਆਈਆਂ,
ਹੋਈਆਂ ਨੇ। ਹਾਂਜੀ
ਹਾਂਜੀ ਹਾਂ।
ਸਵਾਦ ਵੀ ਫੇਰ ਆਉਂਦਾ ਬਾਈ, ਮਜ਼ਾ ਹੀ ਫੇਰ ਆਉਂਦਾ।
ਹਾਂਜੀ,
ਬਾਕੀ ਇੱਕੀ ਹਜ਼ਾਰ ਰੁਪਈਆ ਸੱਜਣੋ ਸਿਰਫ ਫੀਸ ਹੈ, ਤੇ ਉਹਦੇ ਚੋਂ ਵੀ ਬਾਈ ਹੁਣੀ ਤੁਹਾਡਾ ਮਾਣ ਕਰਨਗੇ।
ਮਾਨਸਾ ਸਾਈਡ, ਮਾਨਸਾ ਸਾਈਡ ਕਿੱਡੀ ਬਾਟ ਆ ਬਾਈ, ਨਹੀਂ ਕਿੰਨੇ ਘੋੜੇ ਨੇ, ਉੱਥੋਂ ਵੀ ਘੋੜੀਆਂ ਆਉਂਦੀਆਂ ਨੇ।
ਲੋਕੇਸ਼ਨ ਜੀ, ਹਾਂ ਜੀ,
ਤੁਹਾਡੇ ਏਰੀਏ ਚੋਂ ਵੀ, ਤਰਨ ਤਾਰਨ ਏਰੀਏ ਚੋਂ ਮਖੂ ਤੱਕ ਘੋੜੀਆਂ ਆਉਂਦੀਆਂ ਨੇ ਵੀਰੇ। ਰਾਹ 'ਚ ਕਿੰਨੇ ਘੋੜੇ ਨੇ ਵੀਰੇ, ਜੇ ਕੋਈ ਲੱਗਿਆ ਉਹਨਾਂ ਨੂੰ ਤਾਂ ਹੀ ਆਏ, ਠੀਕ ਨਹੀਂ ਗੱਲ?
ਹੂੰ, ਵੱਡੀ ਗੱਲ ਆ, ਵੱਡੀ ਗੱਲ, ਤਾਂ ਹੀ ਹੈ। ਬਾਕੀ ਘੋੜਾ ਹੈ ਹੀ ਚੰਗਾ ਜੀ, ਦੇਖੋ ਨੋ ਡਾਊਟ ਘੋੜਾ ਹੈ ਹੀ ਚੰਗਾ।
ਬਾਕੀ ਬਾਕੀ ਹਾਂ, ਬਹੁਤ ਚੰਗਾ, ਬਾਡੀ ਬੂਡੀ ਬਹੁਤ ਆ। ਹਾਂ,
ਬਾਕੀ ਤੁਸੀਂ ਭਰਾ ਦੇਖਣ ਵਾਲੇ ਹੋ ਨਾ, ਸੰਗਤ 'ਚ ਰੱਬ ਵੱਸਦਾ ਆ, ਸਾਰੀ ਗੱਲ ਆ ਜਾਂਦੀ ਹੈ ਉਹ ਰੱਬੀ ਰੂਪੀ ਰੂਹਾਂ ਤੇ, ਉਹ ਕੀ ਸੋਚਦੇ ਆ, ਉਹਨਾਂ ਨੂੰ ਕੀ ਲੱਗਦਾ, ਉਹਨਾਂ ਤੇ ਗੱਲ ਆ ਵੀ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਸਾਰੇ ਭਰਾ ਜ਼ਰੂਰ ਦੱਸਿਓ, ਤੇ ਬਾਈਆਂ ਨੂੰ ਵੀਡੀਓ ਦੇਖ ਕੇ ਤੇ ਫੋਨ ਜ਼ਰੂਰ ਲਾਇਓ ਮੇਰੇ ਭਰਾ।
ਬਿਲਕੁਲ ਜੀ, ਬਿਲਕੁਲ, ਵਾਹਿਗੁਰੂ, ਬਿਲਕੁਲ ਜੀ।
ਫਿਰ ਦੁਬਾਰਾ ਮੈਂ ਬੇਨਤੀ ਕਰਦਾ, ਕਿਉਂਕਿ ਤੁਸੀਂ ਫੋਨ ਲਾਉਂਦੇ ਹੋ ਬਾਈ, ਅਗਲੇ ਦਾ ਦਸ ਗੁਣਾ ਖੂਨ ਵੱਧ ਜਾਂਦਾ, ਫਿਰ ਅਗਲਾ ਹੋਰ ਉਤਸ਼ਾਹ ਨਾਲ ਕੰਮ ਕਰਦਾ। ਜੇ ਆਪਾਂ ਚਾਹੁੰਦੇ ਆ ਵੀ ਯਾਰ ਘੋੜਾ ਜਗਤ ਅੱਗੇ ਵਧੇ ਜਾਂ ਇੱਧਰ ਚੰਗੀ ਬਰੀਡਿੰਗ ਹੋਵੇ, ਤੇ ਆਪਾਂ ਵੀ ਥੋੜਾ ਜਿਹਾ ਧੱਕਾ ਲਾਈਏ ਜ਼ਰੂਰ, ਤੇ ਵੀਡੀਓ ਸ਼ੇਅਰ ਕਰਕੇ ਤੇ ਬਾਈਆਂ ਨੂੰ ਫੋਨ ਵੀ ਜ਼ਰੂਰ ਕਰਿਓ। ਅੱਛਾ, ਹੋਰ ਕੋਈ ਜਾਂਦੇ ਜਾਂਦੇ ਬਾਈਆਂ ਨੂੰ ਮੈਸੇਜ, ਮਨਦੀਪ ਬਾਈ ਕੋਈ ਗੱਲਬਾਤ ਕੋਈ ਭਰਾ ਕਰਨੀ ਚਾਹੁੰਦਾ ਤੇ ਪਾ ਦਈਏ ਸਾਂਝ। ਨੰਬਰਦਾਰ ਸਾਹਿਬ।
ਆਹੀ ਸੁਨੇਹਾ ਹੀ ਬਸ ਵੀ ਘੋੜੇ ਦਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਬਾਈ, ਉਹਨਾਂ ਦਾ ਚੈਨਲ ਆ Aam ton khaas, ਵੱਧ ਤੋਂ ਵੱਧ
ਹੂੰ ਹੂੰ
ਸਪੋਰਟ ਕਰੋ, ਬੰਦਾ ਸੱਚਾ ਸੁੱਚਾ ਬਹੁਤ,
ਫੋਲੋ ਕਰੋ। ਬਹੁਤ ਵਧੀਆ ਲੱਗਿਆ ਬਾਈ ਤੁਸੀਂ
ਜੀ,
ਹੂੰ,
ਸਾਡੇ ਕੋਲੇ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਸ ਧੰਨਵਾਦ ਬਾਈ, ਤੁਸੀਂ ਯਾਦ ਕਰਿਆ ਤੇ ਬਹੁਤ ਤੁਹਾਡਾ ਵੀ ਧੰਨਵਾਦ ਹੈ ਜੀ, ਤੁਸੀਂ ਮੌਕਾ ਦਿੱਤਾ ਸਾਨੂੰ
ਹਾਂਜੀ
ਬਹੁਤ ਵਧੀਆ ਬੰਦਾ, ਸੱਚਾ ਸੁੱਚਾ ਜਾਣ ਜੀ, ਐ ਬਹੁਤ ਤੇਰਾ ਵਧੀਆ ਕੰਮ ਆ ਬਾਈ।
ਤੇ ਬਸ ਸ਼ੁਕਰ ਹੈ ਗਰੇਵਾਲ ਸਾਹਿਬ, ਧੰਨਵਾਦ।
ਹਾਂ, ਬਹੁਤ ਵਧੀਆ ਵੀਰੇ।
ਬਸ ਇਹ ਆ ਵੀ ਜੇ ਲੰਮਾ ਟਾਈਮ ਦਾ ਘੋੜਾ ਬਣਨਾ ਨਾ, ਤੇ ਫਿਰ ਤੁਹਾਨੂੰ ਸਹੀ ਲੀਕ ਤੇ ਚੱਲਣਾ ਪੈਣਾ, ਕਿਉਂਕਿ ਅੱਜ ਕੱਲ ਹਰੇਕ ਹੀ ਭਰਾ ਮੀਡੀਏ ਤੇ ਬੈਠਾ।
ਹਾਂ ਹਾਂ ਵੀਰੇ, ਹਾਂ ਨਾ ਸਿਆਣੀ ਆ ਜੀ,
ਤੇ ਮੈਂ ਅਕਸਰ ਹੀ ਗੱਲ ਕਹਿੰਦਾ ਹੁੰਦਾ ਵੀ ਜਿੱਥੇ ਤੁਹਾਨੂੰ ਐਡਾ ਵੱਡਾ ਪਲੇਟਫਾਰਮ ਪ੍ਰਮਾਤਮਾ ਨੇ ਬਖਸ਼ਿਆ ਨਾ, ਤੇ ਅਗਲੇ ਜਹਾਨ ਜਾ ਕੇ ਤੁਹਾਡੀ ਪੁੱਛਗਿੱਛ ਵੀ ਓਡੀ ਵੱਡੀ ਹੋਣੀ ਹੈ।
ਸਹੀ ਆ ਜੀ ਗੱਲ। ਹਾਂ ਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਪ੍ਰਮਾਤਮਾ ਨੇ ਪੁੱਛਣਾ ਕਿ ਪੁੱਤ ਤੈਨੂੰ ਐਡਾ ਤਗੜਾ ਪਲੇਟਫਾਰਮ ਦਿੱਤਾ ਸੀ ਤੇ ਤੂੰ ਥੱਲੇ ਕੀ ਕੜੀ ਘੋਲ ਕੇ ਆਇਆ, ਹਨਾ?
ਹਾਂ, ਬਾਬੇ ਨਾਨਕ। ਹਾਂ, ਸੱਚਾ ਸੁੱਚਾ ਕੰਮ ਕਰੋ ਵੀਰ।
ਜੇ ਤੁਸੀਂ ਸਹੀ ਕਰਦੇ ਹੋ ਤੇ ਤੁਹਾਡੀ ਜਵਾਬਦੇਹੀ ਵੀ ਉੱਤੇ ਸਹੀ ਹੋਊਗੀ ਤੇ ਪ੍ਰਮਾਤਮਾ ਵੀ ਤੁਹਾਡੀ ਬਾਹ ਫੜ ਕੇ ਰੱਖਦਾ।
ਬਿਲਕੁਲ ਭਰਾਵਾ, ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ।
ਸੋ ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗਿਆ ਬਾਈ ਜੀ ਦਾ ਘੋੜਾ ਤੇ ਕਿਵੇਂ ਲੱਗੇ ਘੋੜੇ ਦੇ ਰਿਜ਼ਲਟ, ਜਰੂਰ ਦੱਸਿਓ। ਤੇ ਬਾਕੀ ਮਨਦੀਪ ਬਾਈ ਇੱਕ ਭਰਾਵਾਂ ਦਾ ਵੇਰਵਾ ਦੇ ਦਈਏ ਥੋੜਾ ਜਿਹਾ, ਇਹ ਵੀਰ ਰਹਿ ਗਏ ਹਨਾ, ਮਾੜਾ ਜਿਹਾ
ਬੰਦੇ
ਹਾਂਜੀ।
ਦੱਸ ਦਈਏ ਬਾਈਆਂ ਬਾਰੇ।
ਇੱਧਰ ਬਾਈ ਸੁਖਰਾਜ ਸਟੂਡੀਓ ਤੋਂ ਮਲੌਦ ਬੂਟਾ ਵੀਰ ਆਪਣੇ, ਹਾਂ ਬਹੁਤ,
ਠੀਕ ਹੈ ਜੀ, ਠੀਕ ਹੈ ਜੀ,
ਵਧੀਆ ਨਾਂ ਆ ਵੀਰੇ ਇਹਦਾ ਵੀ ਬਹੁਤ
ਹਾਂਜੀ।
ਜੀ ਜੀ ਜੀ,
ਤੇ ਜੋਬਨ ਪੰਧੇਰ ਡੈਡੀ ਬੈਠੇ ਨੇ, ਤੇ
ਜਾਣੀ ਜੀ ਉਹ ਆ,
ਹਾਂਜੀ।
ਜਸਵੀਰ ਮੁੰਡਾ ਆਪਣਾ ਭਰਾ ਹੀ ਆ, ਇਹ ਵੀ ਇੱਥੋਂ ਹੀ ਆ, ਆਪਣੇ ਭਰਾ ਹੀ ਆ।
ਬਾਈ ਦਾ ਕਿਹੜਾ ਪਿੰਡ ਆ? ਆਪਣੇ ਪਿੰਡੋਂ ਹੀ ਆ।
ਹਾਂ, ਇਹ ਮੁੰਡਾ ਆਪਣੇ ਹੀ ਘੋੜੇ ਸਾਂਭਦਾ ਹੀ ਵਧੀਆ, ਹਾਂ
ਤੇ ਉਹ ਪਰਲੇ ਪਾਸੇ ਬੇਲੀ ਇੱਕ ਜਿਹਨੇ ਘੋੜੇ ਫੜੇ ਜਿੰਨੇ ਬਾਈ ਨੇ ਜੀ,
ਆਪਣਾ ਹੀ ਆ ਬੱਚਾ।
ਆਪਣੇ ਉਰੇ, ਇਹ ਵੀ ਆਪਣੇ ਹੀ ਇੱਥੇ ਹੀ ਘੋੜਿਆਂ 'ਚ ਹੀ ਰਹਿੰਦੇ ਜੀ।
ਇੱਕ ਉਹ ਬੇਲੀ ਪਿੱਛੇ ਰਹਿ ਗਿਆ ਲਾਲ ਪੱਗ ਵਾਲਾ ਛੋਟੂ। ਅੱਛਾ ਜੀ। ਬਾਕੀ ਸੱਜਣੋ ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗੇ ਬਾਈ ਹੁਣਾਂ ਦੇ ਵਿਚਾਰ ਤੇ ਕਿਵੇਂ ਲੱਗਿਆ ਬਾਈ ਜੀ ਦਾ ਘੋੜਾ ਤੇ ਕਿਵੇਂ ਲੱਗੇ ਘੋੜੇ ਦੇ ਰਿਜ਼ਲਟ, ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਦਿਓ, ਬਾਈ ਨੂੰ ਫੋਨ ਲਾ ਕੇ ਵਧਾਈਆਂ ਦੇ ਦਿਓ। ਤੇ ਘੋੜੀ ਭਰਾਉਣੀ ਹੈ ਤੇ ਸੀਮਤ ਫੀਸ ਹੈ ਸਿਰਫ ਇੱਕੀ ਹਜ਼ਾਰ ਰੁਪਈਆ, ਉਹ ਵੀ ਫੋਨ ਲਾ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ। ਓਨੇ ਟਾਈਮ ਲਈ ਦਿਓ ਜੀ ਸੰਧੂ ਦਦੇਹਰ ਵਾਲੇ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਠੀਕ ਆ ਵੀਰ ਜੀ, ਬਹੁਤ
ਸਾਰੇ ਭਰਾਵਾਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ।
ਤੁਹਾਡਾ ਵੀ ਧੰਨਵਾਦ ਵੀਰੇ ਸਾਡੇ ਵੱਲ।
ਓਕੇ ਸੱਜਣੋ, ਸ਼ੇਅਰ ਜ਼ਰੂਰ ਮਾਰ ਦਿਓ। ਮਿਲਦੇ ਆ ਬਹੁਤ ਹੀ ਜਲਦ, ਘੈਂਟ ਘੈਂਟ ਕੰਟੈਂਟ ਔਨ the ਵੇ ਹੈ, ਬਸ ਪੇਜ ਫੋਲੋ ਕਰ ਲਿਓ। ਇਦਾਂ ਦੀਆਂ ਚੀਜ਼ਾਂ ਤੁਹਾਡੀ ਕਚਹਿਰੀ 'ਚ ਰੱਖਦੇ ਰਵਾਂਗੇ। ਦਿਓ ਇਜਾਜ਼ਤ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ।
ਯੈਸ।